ਸਤਿ ਸ਼੍ਰੀ ਅਕਾਲ ਜੀ, stories classic ਚੈਨਲ ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਤੀਹ ਸਾਲ ਦੀ ਖੁਸ਼ਹਾਲ ਵਿਆਹੁਤਾ ਜ਼ਿੰਦਗੀ ਤੋਂ ਬਾਅਦ ਮੇਰੀ ਪਤਨੀ ਨੇ ਅਚਾਨਕ ਤਲਾਕ ਦੀ ਜ਼ਿੱਦ ਕਰਨੀ ਸ਼ੁਰੂ ਕਰ ਦਿੱਤੀ। ਮੈਂ ਅਤੇ ਮੇਰੇ ਬੱਚਿਆਂ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਸ ਨੇ ਝਗੜਾ ਕਰਕੇ ਤਲਾਕ ਲੈ ਲਿਆ ਅਤੇ ਘਰ ਛੱਡ ਕੇ ਚਲੀ ਗਈ। ਸਿਰਫ ਸੱਤ ਦਿਨ ਹੀ ਗੁਜ਼ਰੇ ਸਨ ਕਿ ਉਸ ਦੀ ਮੌਤ ਦੀ ਖਬਰ ਆ ਗਈ। ਮੈਂ ਉਸ ਦੇ ਅੰਤਿਮ ਸੰਸਕਾਰ ਵਿੱਚ ਗਿਆ ਤਾਂ ਸਾਰੇ ਲੋਕ ਉਸ ਦੀ ਮਹਾਨਤਾ ਦੀ ਤਾਰੀਫ਼ ਕਰ ਰਹੇ ਸਨ। ਮੈਨੂੰ ਹੈਰਾਨੀ ਹੋਈ ਕਿ ਇੱਕ ਪਤੀ ਨੂੰ ਨਾਰਾਜ਼ ਕਰਕੇ ਜਾਣ ਵਾਲੀ ਔਰਤ ਦਾ ਅੰਤ ਇੰਨਾ ਵਧੀਆ ਕਿਵੇਂ ਹੋ ਸਕਦਾ ਹੈ। ਜਦੋਂ ਮੈਂ ਲਾਸ਼ ਕੋਲ ਪਹੁੰਚਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਦੋਸਤੋ, ਅੱਗੇ ਦੀ ਕਹਾਣੀ ਵਿਸਤਾਰ ਨਾਲ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਜੇਕਰ ਕਹਾਣੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਆਓ ਦੋਸਤੋ, ਜਾਣਦੇ ਹਾਂ ਅੱਗੇ ਦੀ ਪੂਰੀ ਕਹਾਣੀ। ਉਸ ਦਿਨ ਜਦੋਂ ਮੈਂ ਥੱਕਿਆ ਹਾਰਿਆ ਦਫ਼ਤਰ ਤੋਂ ਘਰ ਵਾਪਸ ਆਇਆ ਤਾਂ ਬੱਚਿਆਂ ਦੇ ਚਿਹਰੇ ਬਹੁਤ ਉਦਾਸ ਸਨ। ਮੈਂ ਆਪਣੀ ਥਕਾਵਟ ਨੂੰ ਭੁੱਲ ਕੇ ਉਹਨਾਂ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਪੁੱਛਿਆ ਕਿ ਬੇਟਾ, ਕੀ ਗੱਲ ਹੈ, ਤੁਸੀਂ ਇੰਨੇ ਉਦਾਸ ਕਿਉਂ ਹੋ? ਮੇਰੀ ਗੱਲ ਸੁਣ ਕੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੇਰੇ ਦੋ ਬੱਚੇ ਸਨ, ਇੱਕ ਪੱਚੀ ਸਾਲ ਦੀ ਧੀ ਅਤੇ ਸਤਾਈ ਸਾਲ ਦਾ ਪੁੱਤ। ਉਹ ਦੋਵੇਂ ਜਵਾਨ ਸਨ, ਪਰ ਮਾਂ ਦੀ ਮੌਤ ਦੀ ਖਬਰ ਨੇ ਉਹਨਾਂ ਨੂੰ ਤੋੜ ਕੇ ਰੱਖ ਦਿੱਤਾ। ਉਹ ਫੁੱਟ-ਫੁੱਟ ਕੇ ਰੋਣ ਲੱਗੇ ਅਤੇ ਰੋਂਦੇ ਹੋਏ ਕਹਿਣ ਲੱਗੇ ਕਿ ਪਾਪਾ, ਮੰਮੀ ਇਸ ਦੁਨੀਆ ਵਿੱਚ ਨਹੀਂ ਰਹੀ। ਇਹ ਸੁਣ ਕੇ ਮੈਂ ਉੱਥੇ ਹੀ ਜ਼ਮੀਨ 'ਤੇ ਬੈਠ ਗਿਆ ਅਤੇ ਸੁੰਨ ਹੋ ਗਿਆ ਅਤੇ ਹੱਕਾ ਬੱਕਾ ਹੋ ਕੇ ਖਾਲੀਪਣ ਵਿੱਚ ਇੱਧਰ ਉੱਧਰ ਦੇਖਣ ਲੱਗਾ। ਉਸ ਨਾਲ ਮੈਂ ਤੀਹ ਸਾਲ ਦੀ ਜ਼ਿੰਦਗੀ ਬਿਤਾਈ ਸੀ। ਇਹ ਕਿਵੇਂ ਹੋ ਸਕਦਾ ਸੀ ਕਿ ਉਸ ਦੀ ਮੌਤ ਦੀ ਖਬਰ ਸੁਣ ਕੇ ਮੈਨੂੰ ਦਰਦ ਮਹਿਸੂਸ ਨਾ ਹੋਵੇ? ਮੈਂ ਆਪਣੇ ਹੰਝੂ ਪੂੰਝੇ, ਦੋਵਾਂ ਬੱਚਿਆਂ ਨੂੰ ਗਲੇ ਲਾਇਆ ਅਤੇ ਕਿਹਾ, ਭਾਵੇਂ ਉਸਨੇ ਆਖਰੀ ਦਿਨਾਂ ਵਿੱਚ ਜੋ ਵਿਵਹਾਰ ਕੀਤਾ ਮੈਂ ਉਸ ਨੂੰ ਕਦੇ ਨਹੀਂ ਭੁੱਲ ਸਕਦਾ, ਪਰ ਉਸ ਦੀ ਮੌਤ ਮੇਰੇ ਲਈ ਇੱਕ ਬਹੁਤ ਵੱਡਾ ਸਦਮਾ ਹੈ। ਸਾਨੂੰ ਅੰਤਿਮ ਸੰਸਕਾਰ ਵਿੱਚ ਜ਼ਰੂਰ ਜਾਣਾ ਚਾਹੀਦਾ ਹੈ। ਇਸ ਖਬਰ ਨਾਲ ਮੈਂ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਮੈਂ ਬੱਚਿਆਂ ਨਾਲ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਣ ਦੀ ਤਿਆਰੀ ਕੀਤੀ। ਦਿਲ ਵਿੱਚ ਵਾਰ-ਵਾਰ ਇਹ ਸੋਚ ਆਉਂਦੀ ਸੀ ਕਿ ਨਾ ਜਾਣੇ ਉਸਨੇ ਮੇਰੇ ਨਾਲ ਦੂਰੀ ਕਿਉਂ ਬਣਾਈ ਅਤੇ ਫਿਰ ਇਸ ਦੁਨੀਆ ਤੋਂ ਹੀ ਚਲੀ ਗਈ। ਆਖਿਰ ਅਜਿਹੀ ਕੀ ਵਜ੍ਹਾ ਸੀ ਜੋ ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਹਾਲਾਂਕਿ ਉਸਨੂੰ ਮੇਰੇ ਨਾਲੋਂ ਵੱਖ ਹੋਏ ਸਿਰਫ ਇੱਕ ਹਫ਼ਤਾ ਹੀ ਹੋਇਆ ਸੀ ਅਤੇ ਇੰਨੇ ਥੋੜ੍ਹੇ ਸਮੇਂ ਵਿੱਚ ਹੀ ਉਹ ਇਸ ਦੁਨੀਆ ਤੋਂ ਚਲੀ ਗਈ। ਇਸ ਦੇ ਪਿੱਛੇ ਕਾਰਨ ਕੀ ਸੀ, ਇਹ ਮੈਨੂੰ ਸਮਝ ਨਹੀਂ ਆ ਰਿਹਾ ਸੀ। ਬਹੁਤ ਟੁੱਟੇ ਦਿਲ ਨਾਲ ਮੈਂ ਕੱਪੜੇ ਬਦਲੇ ਅਤੇ ਗੱਡੀ ਵਿੱਚ ਜਾ ਕੇ ਬੈਠ ਗਿਆ। ਡਰਾਈਵਿੰਗ ਕਰਦੇ ਸਮੇਂ ਵਾਰ-ਵਾਰ ਅੱਖਾਂ ਅੱਗੇ ਧੁੰਦਲਾਪਨ ਆ ਰਿਹਾ ਸੀ, ਜਿਨ੍ਹਾਂ ਨੂੰ ਮੈਂ ਜ਼ਬਰਦਸਤੀ ਸਾਫ਼ ਕਰਦਾ ਰਿਹਾ। ਮੇਰਾ ਮਨ ਬਹੁਤ ਖਰਾਬ ਹੋ ਰਿਹਾ ਸੀ। ਵਾਰ-ਵਾਰ ਸੱਤ ਦਿਨ ਪਹਿਲਾਂ ਦੀਆਂ ਗੱਲਾਂ ਯਾਦ ਆਉਣ ਲੱਗੀਆਂ, ਜਦੋਂ ਉਸਨੇ ਮੇਰੇ ਅੱਗੇ ਇੱਕ ਅਜੀਬ ਬੇਨਤੀ ਕੀਤੀ ਸੀ। ਬਹੁਤ ਝਗੜੇ ਤੋਂ ਬਾਅਦ ਮੈਂ ਉਹ ਗੱਲ ਮੰਨ ਲਈ ਸੀ। ਹੁਣ ਜੋ ਖਬਰ ਮੈਨੂੰ ਮਿਲੀ ਸੀ, ਉਸ ਨੂੰ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਉਹ ਸਿਰਫ ਇੱਕ ਹਫ਼ਤੇ ਵਿੱਚ ਹੀ ਇਸ ਦੁਨੀਆ ਤੋਂ ਚਲੀ ਗਈ। ਆਖਿਰ ਅਜਿਹਾ ਕੀ ਹੋਇਆ ਸੀ ਕਿ ਉਸਨੇ ਮੇਰੇ ਨਾਲ ਦੂਰੀ ਬਣਾਉਣ ਨੂੰ ਤਰਜੀਹ ਦਿੱਤੀ?
ਇਹਨਾਂ ਸੋਚਾਂ ਵਿੱਚ ਡੁੱਬਿਆ ਹੋਇਆ ਮੈਂ ਉਸਦੇ ਪੇਕੇ ਪਹੁੰਚ ਗਿਆ। ਜਿਵੇਂ ਹੀ ਮੈਂ ਅੰਦਰ ਕਦਮ ਰੱਖਿਆ ਤਾਂ ਲੋਕ ਉੱਚੀ-ਉੱਚੀ ਆਵਾਜ਼ ਵਿੱਚ ਰੋਣ ਲੱਗੇ ਹੋਏ ਸੀ ਅਤੇ ਉਸ ਦੀ ਤਾਰੀਫ਼ ਕਰਨ ਲੱਗੇ ਹੋਏ ਸੀ। ਮੈਂ ਹੈਰਾਨ ਰਹਿ ਗਿਆ ਕਿ ਸਭ ਨੂੰ ਸਾਡੇ ਝਗੜੇ ਬਾਰੇ ਪਤਾ ਸੀ, ਫਿਰ ਵੀ ਕੋਈ ਉਸ ਨੂੰ ਬੁਰਾ ਭਲਾ ਨਹੀਂ ਕਹਿ ਰਿਹਾ। ਉਲਟਾ ਸਭ ਉਸ ਦੇ ਚੰਗੇ ਵਿਵਹਾਰ ਨੂੰ ਹੀ ਯਾਦ ਕਰ ਰਹੇ ਸਨ। ਮੈਂ ਅੰਤਿਮ ਕਿਰਿਆ ਵਿੱਚ ਸ਼ਾਮਲ ਹੋਇਆ ਅਤੇ ਦੇਖਿਆ ਕਿ ਹਰ ਕੋਈ ਉਸ ਦੀ ਤਾਰੀਫ਼ ਕਰ ਰਿਹਾ ਸੀ। ਮੈਂ ਹੈਰਾਨ ਸੀ ਕਿ ਜਦੋਂ ਉਸਨੇ ਮੇਰੇ ਤੋਂ ਤਲਾਕ ਲਿਆ ਸੀ ਤਾਂ ਸਾਰੇ ਖਾਨਦਾਨ ਵਿੱਚ ਇਹ ਗੱਲ ਫੈਲ ਗਈ ਸੀ, ਪਰ ਹੁਣ ਉਹੀ ਲੋਕ ਉਸ ਦੀ ਤਾਰੀਫ਼ ਕਰਦੇ ਨਹੀਂ ਸੀ ਥੱਕ ਰਹੇ। ਆਖਿਰ ਇਸ ਦੀ ਵਜ੍ਹਾ ਕੀ ਸੀ? ਇਹਨਾਂ ਸਵਾਲਾਂ ਦੇ ਜਵਾਬ ਲੱਭਦੇ ਹੋਏ ਮੈਂ ਉਸ ਦੀ ਡੈੱਡ ਬਾਡੀ ਨੂੰ ਦੇਖਣ ਦੀ ਇੱਛਾ ਜ਼ਾਹਰ ਕੀਤੀ। ਜਿਵੇਂ ਹੀ ਮੈਂ ਉੱਥੇ ਪਹੁੰਚਿਆ, ਕਿਸੇ ਨੇ ਮੈਨੂੰ ਆਵਾਜ਼ ਦੇ ਕੇ ਰੋਕਿਆ ਅਤੇ ਇੱਕ ਚੀਜ਼ ਮੇਰੇ ਹੱਥ ਵਿੱਚ ਫੜਾ ਦਿੱਤੀ। ਉਸ ਨੂੰ ਦੇਖ ਕੇ ਮੈਨੂੰ ਸਾਰੀ ਗੱਲ ਸਮਝ ਆ ਗਈ ਕਿ ਉਸਨੇ ਮੇਰੇ ਨਾਲ ਅਜਿਹਾ ਵਿਵਹਾਰ ਕਿਉਂ ਕੀਤਾ। ਮੈਂ ਉੱਥੇ ਬੈਠਾ ਹੋਇਆ ਖੁੱਲ੍ਹੀਆਂ ਅੱਖਾਂ ਨਾਲ ਉਸ ਚੀਜ਼ ਨੂੰ ਦੇਖਦਾ ਰਿਹਾ। ਸੋਚਣ ਲੱਗਾ ਕਿ ਇਹ ਕੀ ਹੋ ਗਿਆ। ਫਿਰ ਮੈਂ ਆਪਣੇ ਅਤੀਤ ਵਿੱਚ ਖੋ ਗਿਆ। ਮੇਰਾ ਅਤੀਤ ਬਹੁਤ ਦਰਦਨਾਕ ਅਤੇ ਕੌੜੀਆਂ ਸੱਚਾਈਆਂ ਨਾਲ ਭਰਿਆ ਹੋਇਆ ਸੀ। ਇਹ ਕੌੜੀ ਸੱਚਾਈ ਪਿਛਲੇ ਇੱਕ ਹਫ਼ਤੇ ਵਿੱਚ ਮੇਰੀ ਜ਼ਿੰਦਗੀ ਵਿੱਚ ਆਈ ਸੀ, ਜਿਸ ਨੇ ਮੇਰੀ ਦੁਨੀਆ ਉਜਾੜ ਦਿੱਤੀ ਸੀ। ਮੈਂ ਉੱਥੇ ਬੈਠਾ-ਬੈਠਾ ਉਹਨਾਂ ਸਾਰੇ ਪਲਾਂ ਨੂੰ ਸੋਚਣ ਲੱਗਾ। ਹੁਣ ਹਕੀਕਤ ਮੇਰੇ ਸਾਹਮਣੇ ਸੀ। ਮੈਨੂੰ ਪਤਾ ਲੱਗ ਚੁੱਕਾ ਸੀ ਕਿ ਆਪਣੇ ਪਤੀ ਨੂੰ ਨਾਰਾਜ਼ ਕਰਨ ਵਾਲੀ ਔਰਤ ਨਾਲ ਵੀ ਚੰਗਾ ਵਿਵਹਾਰ ਕਿਵੇਂ ਹੋ ਸਕਦਾ ਸੀ। ਜਦੋਂ ਮੈਨੂੰ ਸੱਚਾਈ ਦਾ ਪਤਾ ਲੱਗਾ, ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਂ ਉੱਥੇ ਬੈਠ ਕੇ ਆਪਣਾ ਸਿਰ ਗੋਡਿਆਂ ਵਿੱਚ ਲੁਕੋ ਲਿਆ ਅਤੇ ਨਮ ਅੱਖਾਂ ਨਾਲ ਉਹਨਾਂ ਸਾਰੀਆਂ ਯਾਦਾਂ ਨੂੰ ਯਾਦ ਕਰਨ ਲੱਗਾ, ਜਿਨ੍ਹਾਂ ਵਿੱਚ ਇੱਕ ਸੱਚਾਈ ਲੁਕੀ ਹੋਈ ਸੀ, ਪਰ ਮੇਰੀ ਨਜ਼ਰ ਉਹਨਾਂ ਤੋਂ ਅਣਜਾਣ ਰਹੀ। ਮੇਰਾ ਨਾਮ ਪ੍ਰਣਾਮ ਹੈ। ਮੈਂ ਆਪਣੇ ਮਾਤਾ-ਪਿਤਾ ਦਾ ਸਭ ਤੋਂ ਵੱਡਾ ਪੁੱਤ ਹਾਂ। ਮੇਰੇ ਤੋਂ ਬਾਅਦ ਤਿੰਨ ਭੈਣਾਂ ਅਤੇ ਇੱਕ ਛੋਟਾ ਭਰਾ ਹੈ। ਜਦੋਂ ਮੈਂ ਨੌਂ ਸਾਲ ਦਾ ਸੀ, ਮੇਰੀ ਮਾਂ ਵਿਧਵਾ ਹੋ ਗਈ ਸੀ। ਪਿਤਾ ਜੀ ਦੀ ਸ਼ਕਲ ਮੈਨੂੰ ਹਲਕੀ-ਹਲਕੀ ਯਾਦ ਹੈ, ਪਰ ਪੂਰੀ ਤਰ੍ਹਾਂ ਉਹ ਮੇਰੀਆਂ ਯਾਦਾਂ ਤੋਂ ਮਿਟ ਚੁੱਕੀ ਹੈ, ਕਿਉਂਕਿ ਉਸ ਸਮੇਂ ਮੈਨੂੰ ਇੰਨੀ ਸਮਝ ਨਹੀਂ ਸੀ। ਹੋਸ਼ ਤਾਂ ਉਦੋਂ ਆਇਆ ਜਦੋਂ ਮਾਂ ਨੇ ਮੈਨੂੰ ਕਿਹਾ, ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਤੇਰੇ ਮੋਢਿਆਂ 'ਤੇ ਹੈ। ਉਸ ਸਮੇਂ ਮੇਰੀ ਉਮਰ ਸਿਰਫ ਗਿਆਰਾਂ ਸਾਲ ਦੀ ਸੀ। ਮੈਂ ਆਪਣੀ ਪੜ੍ਹਾਈ ਛੱਡ ਦਿੱਤੀ ਅਤੇ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ 'ਤੇ ਕੰਮ ਕਰਨ ਲੱਗ ਪਿਆ। ਸਵੇਰੇ ਨੌਂ ਵਜੇ ਜਾਂਦਾ ਅਤੇ ਰਾਤ ਨੂੰ ਦਸ ਵਜੇ ਵਾਪਸ ਆਉਂਦਾ। ਮੈਨੂੰ ਮਹੀਨੇ ਦੀ ਤਨਖਾਹ ਬਹੁਤ ਘੱਟ ਮਿਲਦੀ ਸੀ, ਪਰ ਮਾਂ ਲਈ ਉਹ ਵੀ ਬਹੁਤ ਸੀ। ਉਹ ਖੁਦ ਵੀ ਮਿਹਨਤ ਕਰਦੀ ਸੀ, ਘਰ-ਘਰ ਜਾ ਕੇ ਕੰਮ ਕਰਦੀ, ਪਰ ਉਹ ਮਜਬੂਰ ਸੀ। ਇਸ ਤਰ੍ਹਾਂ ਉਸਦੇ ਕੰਮ ਅਤੇ ਮੇਰੀ ਦੁਕਾਨ ਦੀ ਨੌਕਰੀ ਨਾਲ ਸਾਡਾ ਗੁਜ਼ਾਰਾ ਚੱਲਣ ਲੱਗਾ। ਕਈ ਵਾਰ ਗਰੀਬੀ ਦੀ ਨੌਬਤ ਵੀ ਆ ਜਾਂਦੀ, ਪਰ ਮਾਂ ਨੇ ਹਮੇਸ਼ਾ ਸਬਰ ਅਤੇ ਸ਼ੁਕਰ ਦਾ ਪੱਲਾ ਫੜੀ ਰੱਖਿਆ। ਇਸ ਲਈ ਇਹ ਸਮਾਂ ਵੀ ਗੁਜ਼ਰ ਗਿਆ। ਦਿਨ ਬੀਤਦੇ ਗਏ। ਮੇਰੇ ਮਾਲਕ ਨੇ ਜਦੋਂ ਦੇਖਿਆ ਕਿ ਮੈਂ ਇਮਾਨਦਾਰ ਅਤੇ ਨੇਕ ਬੱਚਾ ਹਾਂ, ਤਾਂ ਉਸਨੇ ਮੈਨੂੰ ਆਪਣੀ ਵੱਡੀ ਦੁਕਾਨ 'ਤੇ ਭੇਜ ਦਿੱਤਾ, ਜਿੱਥੇ ਮੇਰੀ ਤਨਖਾਹ ਵਧਾ ਦਿੱਤੀ ਗਈ। ਜਦੋਂ ਮੈਂ ਮਾਂ ਨੂੰ ਇਹ ਖਬਰ ਸੁਣਾਈ ਤਾਂ ਉਸਨੇ ਤੁਰੰਤ ਦੱਸਿਆ ਕਿ ਮੇਰੇ ਮਾਲਕ ਨੇ ਵੀ ਉਸ ਦੀ ਤਨਖਾਹ ਵਧਾ ਦਿੱਤੀ ਹੈ।
ਉਸਨੇ ਕਿਹਾ ਕਿ ਹੁਣ ਸਾਨੂੰ ਮੇਰੀ ਅਤੇ ਤੇਰੀ ਕਮਾਈ ਵਿੱਚੋਂ ਬਚੇ ਪੈਸਿਆਂ ਨੂੰ ਤੇਰੀਆਂ ਭੈਣਾਂ ਦੇ ਦਾਜ ਲਈ ਜਮ੍ਹਾਂ ਕਰਨਾ ਚਾਹੀਦਾ ਹੈ। ਮੈਨੂੰ ਵੀ ਮਾਂ ਦੀ ਇਹ ਗੱਲ ਸਹੀ ਲੱਗੀ। ਹਾਲਾਂਕਿ ਹੁਣ ਮੇਰੀ ਉਮਰ ਸਿਰਫ ਚੌਦਾਂ ਸਾਲ ਸੀ, ਪਰ ਹਾਲਾਤ ਨੇ ਮੈਨੂੰ ਵਕਤ ਤੋਂ ਪਹਿਲਾਂ ਵੱਡਾ ਬਣਾ ਦਿੱਤਾ ਸੀ। ਮੈਂ ਹਰ ਗੱਲ ਸਮਝਣ ਲੱਗ ਪਿਆ ਸੀ। ਦਿਨ ਰਾਤ ਦੀ ਮਿਹਨਤ ਤੋਂ ਬਾਅਦ ਅਸੀਂ ਇਸ ਕਾਬਲ ਹੋ ਗਏ ਸੀ ਕਿ ਇੱਕ ਭੈਣ ਦਾ ਦਾਜ ਤਿਆਰ ਕਰ ਸਕੀਏ ਅਤੇ ਉਸ ਲਈ ਚੰਗਾ ਰਿਸ਼ਤਾ ਆਉਣ 'ਤੇ ਉਸ ਦਾ ਵਿਆਹ ਕਰ ਦਿੱਤਾ। ਇਹ ਮੇਰੀ ਜ਼ਿੰਦਗੀ ਦੀ ਪਹਿਲੀ ਸਫਲਤਾ ਸੀ। ਇਸ ਦੌਰਾਨ ਮੈਨੂੰ ਪੜ੍ਹਾਈ ਦਾ ਸ਼ੌਂਕ ਵੀ ਹੋਇਆ ਤਾਂ ਮੈਂ ਮੁੜ ਪੜ੍ਹਾਈ ਸ਼ੁਰੂ ਕਰ ਦਿੱਤੀ। ਸਵੇਰੇ ਕੰਮ 'ਤੇ ਜਾਂਦਾ ਅਤੇ ਰਾਤ ਨੂੰ ਫੁਰਸਤ ਮਿਲਣ 'ਤੇ ਪੜ੍ਹਦਾ। ਮੈਂ ਆਪਣੇ ਛੋਟੇ ਭਰਾ ਨੂੰ ਵੀ ਪੜ੍ਹਨ ਲਈ ਪ੍ਰੇਰਿਤ ਕਰਦਾ। ਉਹ ਅਜੇ ਛੋਟਾ ਸੀ, ਪਰ ਮੈਂ ਉਸ ਵਿੱਚ ਪੜ੍ਹਾਈ ਪ੍ਰਤੀ ਰੁਚੀ ਜਗਾ ਦਿੱਤੀ। ਤਿੰਨ ਸਾਲ ਦੀ ਲਗਾਤਾਰ ਮਿਹਨਤ ਅਤੇ ਸੰਘਰਸ਼ ਤੋਂ ਬਾਅਦ ਮੈਂ ਮੈਟ੍ਰਿਕ ਪਾਸ ਕਰ ਲਿਆ ਅਤੇ ਕਾਲਜ ਵਿੱਚ ਦਾਖਲਾ ਲੈ ਲਿਆ। ਇਹ ਤਿੰਨ ਸਾਲ ਮੇਰੀ ਜ਼ਿੰਦਗੀ ਦੇ ਸਭ ਤੋਂ ਮੁਸ਼ਕਲ ਸਾਲ ਸਨ। ਫਿਰ ਮੈਂ ਹੋਰ ਮਿਹਨਤ ਕੀਤੀ ਅਤੇ ਚੰਗੇ ਨੰਬਰਾਂ ਨਾਲ ਪਾਸ ਹੋ ਗਿਆ। ਇਸ ਤੋਂ ਬਾਅਦ ਮੈਨੂੰ ਇੱਕ ਹੋਰ ਦਫ਼ਤਰ ਵਿੱਚ ਨੌਕਰੀ ਮਿਲ ਗਈ, ਜਿੱਥੇ ਤਨਖਾਹ ਪਹਿਲਾਂ ਨਾਲੋਂ ਵੀ ਜ਼ਿਆਦਾ ਸੀ। ਮੈਂ ਮੁੜ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਮੇਰੀ ਦੂਜੀ ਭੈਣ ਲਈ ਰਿਸ਼ਤਾ ਆਇਆ ਅਤੇ ਮੈਂ ਇਸ ਲਾਇਕ ਹੋ ਚੁੱਕਾ ਸੀ ਕਿ ਉਸ ਦਾ ਵਿਆਹ ਕਰ ਸਕਾਂ ਅਤੇ ਉਸ ਨੂੰ ਉਸ ਦੇ ਘਰ ਭੇਜ ਸਕਾਂ। ਇਸ ਤਰ੍ਹਾਂ ਦੂਜੀ ਭੈਣ ਦਾ ਵੀ ਵਿਆਹ ਹੋ ਗਿਆ। ਇੱਕ ਦਿਨ ਮਾਂ ਨੇ ਮੈਨੂੰ ਕੋਲ ਬੁਲਾਇਆ ਅਤੇ ਕਿਹਾ, ਬੇਟਾ, ਜਦੋਂ ਤੋਂ ਤੇਰੇ ਪਿਤਾ ਜੀ ਦੀ ਮੌਤ ਹੋਈ ਹੈ, ਤੂੰ ਮਿਹਨਤ ਕਰ ਰਿਹਾ ਹੈ। ਤੂੰ ਆਪਣੀਆਂ ਦੋਵੇਂ ਭੈਣਾਂ ਦੇ ਵਿਆਹ ਕਰ ਦਿੱਤੇ ਹਨ। ਹੁਣ ਮੈਂ ਚਾਹੁੰਦੀ ਹਾਂ ਕਿ ਤੇਰਾ ਵਿਆਹ ਕਰਵਾ ਦੇਵਾਂ। ਮਾਂ ਦੀ ਇਹ ਗੱਲ ਸੁਣ ਕੇ ਮੈਂ ਉਸ ਦਾ ਹੱਥ ਫੜਿਆ ਅਤੇ ਆਪਣੀਆਂ ਅੱਖਾਂ ਨਾਲ ਲਾਇਆ ਅਤੇ ਕਿਹਾ, ਮਾਂ, ਪਹਿਲਾਂ ਮੈਂ ਆਪਣੀ ਇੱਕ ਹੋਰ ਭੈਣ ਦਾ ਵਿਆਹ ਕਰਵਾ ਦੇਵਾਂ, ਫਿਰ ਆਪਣੇ ਬਾਰੇ ਸੋਚਾਂਗਾ। ਕੌਣ ਜਾਣੇ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ। ਜੇ ਮੇਰੀ ਪਤਨੀ ਨੇ ਮੇਰਾ ਮਨ ਬਦਲ ਦਿੱਤਾ ਤਾਂ ਤੁਸੀਂ ਕੀ ਕਰੋਗੇ? ਇਹ ਗੱਲ ਮੈਂ ਹੱਸਦੇ-ਹੱਸਦੇ ਕਹੀ ਸੀ। ਮਾਂ ਨੇ ਕਿਹਾ, ਮੈਨੂੰ ਆਪਣੇ ਪੁੱਤ 'ਤੇ ਪੂਰਾ ਭਰੋਸਾ ਹੈ, ਉਹ ਅਜਿਹਾ ਕੁਝ ਨਹੀਂ ਕਰੇਗਾ। ਮੈਂ ਉਸ ਦੀ ਗੱਲ ਸੁਣ ਕੇ ਹਲਕਾ ਜਿਹਾ ਮੁਸਕਰਾਇਆ। ਦਿਨ ਬੀਤਦੇ ਗਏ। ਤਿੰਨ ਸਾਲ ਬਾਅਦ ਮੇਰੀ ਛੋਟੀ ਭੈਣ ਦਾ ਵੀ ਵਿਆਹ ਹੋ ਗਿਆ। ਹੁਣ ਮਾਂ ਨੇ ਕਿਹਾ, ਹੁਣ ਤੂੰ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਚੁੱਕਿਆ ਹੈ। ਹੁਣ ਮੈਂ ਤੇਰੇ ਲਈ ਵਹੁਟੀ ਲੱਭਾਂਗੀ। ਉਸ ਸਮੇਂ ਮੇਰੀ ਉਮਰ ਸਤਾਈ ਸਾਲ ਸੀ। ਮਾਂ ਨੇ ਮੇਰੇ ਲਈ ਕੁੜੀ ਦੇਖਣੀ ਸ਼ੁਰੂ ਕਰ ਦਿੱਤੀ ਅਤੇ ਇਸੇ ਤਰ੍ਹਾਂ ਹਰਜੋਤ ਮੇਰੀ ਜ਼ਿੰਦਗੀ ਵਿੱਚ ਆਈ। ਹਰਜੋਤ ਦੇ ਆਉਣ ਨਾਲ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਮੈਂ ਉਸ ਨੂੰ ਬਹੁਤ ਪਿਆਰ ਕਰਨ ਲੱਗ ਪਿਆ। ਉਹ ਖੁਦ ਵੀ ਬਹੁਤ ਪਿਆਰ ਕਰਨ ਵਾਲੀ ਅਤੇ ਦੂਜਿਆਂ ਦੇ ਦਿਲਾਂ ਵਿੱਚ ਜਗ੍ਹਾ ਬਣਾਉਣ ਵਾਲੀ ਕੁੜੀ ਸੀ। ਉਸ ਨੇ ਆਉਂਦੇ ਹੀ ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲ ਲਈ ਅਤੇ ਮਾਂ ਨੂੰ ਆਰਾਮ ਦੇਣ ਲੱਗੀ। ਪਹਿਲਾਂ ਮਾਂ ਮੇਰੇ ਨਾਲ ਕੰਮ ਕਰਦੀ ਸੀ, ਪਰ ਹੁਣ ਉਸ ਦੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਸੀ ਤਾਂ ਉਸ ਨੇ ਆਰਾਮ ਨੂੰ ਤਰਜੀਹ ਦਿੱਤੀ। ਇਸ ਮਾਮਲੇ ਵਿੱਚ ਮੇਰੀ ਪਤਨੀ ਨੇ ਮੇਰਾ ਪੂਰਾ ਸਾਥ ਦਿੱਤਾ। ਉਹ ਪੜ੍ਹੀ ਲਿਖੀ ਸੀ ਅਤੇ ਹਰ ਕੰਮ ਨੂੰ ਚੰਗੀ ਤਰ੍ਹਾਂ ਸੰਭਾਲਣਾ ਜਾਣਦੀ ਸੀ। ਮੈਂ ਵੀ ਨਿਸ਼ਚਿੰਤ ਹੋ ਕੇ ਘਰ ਹਰਜੋਤ ਦੇ ਹਵਾਲੇ ਕਰਕੇ ਕੰਮ 'ਤੇ ਨਿਕਲ ਜਾਂਦਾ। ਮਾਂ ਹੁਣ ਆਰਾਮ ਕਰਦੀ ਸੀ ਅਤੇ ਮੇਰਾ ਇੱਕ ਛੋਟਾ ਭਰਾ ਸੀ ਜੋ ਉਸ ਸਮੇਂ ਪੜ੍ਹਾਈ ਕਰ ਰਿਹਾ ਸੀ। ਉਸ ਦੀ ਪੜ੍ਹਾਈ ਦਾ ਖਰਚ ਮੈਂ ਉਠਾਉਣ ਲੱਗ ਪਿਆ। ਹਰਜੋਤ ਸੱਚਮੁੱਚ ਸਬਰ ਅਤੇ ਸਹਿਣਸ਼ੀਲਤਾ ਦੀ ਮਿਸਾਲ ਸੀ।
ਉਸ ਦੇ ਆਉਣ ਨਾਲ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਵਿਆਹ ਦੇ ਤਿੰਨ ਮਹੀਨਿਆਂ ਬਾਅਦ ਹੀ ਅਚਾਨਕ ਦਫ਼ਤਰ ਵਿੱਚ ਮੇਰੇ 'ਤੇ ਭ੍ਰਿਸ਼ਟਾਚਾਰ ਦਾ ਇਲਜ਼ਾਮ ਲੱਗ ਗਿਆ ਅਤੇ ਮੈਨੂੰ ਆਪਣੀ ਚੰਗੀ ਨੌਕਰੀ ਗਵਾਉਣੀ ਪਈ। ਮੈਂ ਮੁੜ ਜ਼ੀਰੋ 'ਤੇ ਆ ਗਿਆ ਅਤੇ ਟੁੱਟ ਕੇ ਰੋਣ ਲੱਗ ਪਿਆ। ਪਰ ਇਹ ਮੇਰੀ ਪਤਨੀ ਹੀ ਸੀ ਜਿਸ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਅਤੇ ਕਿਹਾ, ਜ਼ਿੰਮੇਵਾਰੀਆਂ ਵੰਡਣ ਲਈ ਮੇਰਾ ਮੋਢਾ ਵੀ ਤਾਂ ਹੈ। ਮੈਨੂੰ ਸਿਲਾਈ ਦਾ ਚੰਗਾ ਹੁਨਰ ਆਉਂਦਾ ਹੈ। ਅਸੀਂ ਦੋਵੇਂ ਮਿਲ ਕੇ ਘਰ ਚਲਾ ਲਵਾਂਗੇ। ਮਾਂ ਨੂੰ ਮੈਂ ਪਹਿਲਾਂ ਹੀ ਆਰਾਮ ਦੇ ਦਿੱਤਾ ਸੀ, ਇਸ ਲਈ ਉਹਨਾਂ ਤੋਂ ਮਦਦ ਮੰਗਣਾ ਠੀਕ ਨਹੀਂ ਸੀ। ਭਰਾ ਵੀ ਛੋਟਾ ਸੀ ਅਤੇ ਪੜ੍ਹਾਈ ਵਿੱਚ ਰੁੱਝਿਆ ਹੋਇਆ ਸੀ। ਅਜਿਹੇ ਵਿੱਚ ਹਰਜੋਤ ਨੇ ਮੇਰਾ ਹੌਸਲਾ ਵਧਾਇਆ ਅਤੇ ਮੈਨੂੰ ਹਿੰਮਤ ਦਿੱਤੀ। ਉਹ ਸਵੇਰੇ-ਸਵੇਰੇ ਉੱਠਦੀ, ਘਰ ਦੇ ਕੰਮ ਕਰਦੀ ਅਤੇ ਫਿਰ ਦੁਪਹਿਰ ਤੱਕ ਸਿਲਾਈ ਕਰਦੀ। ਮੈਨੂੰ ਇੱਕ ਹੋਰ ਨੌਕਰੀ ਮਿਲ ਗਈ, ਪਰ ਉਸ ਦੀ ਸੈਲਰੀ ਪਹਿਲੀ ਨੌਕਰੀ ਨਾਲੋਂ ਵੀ ਬਹੁਤ ਘੱਟ ਸੀ। ਤੰਗੀ ਜ਼ਰੂਰ ਹੋਈ, ਪਰ ਹਰਜੋਤ ਦੀ ਹਿੰਮਤ, ਪਿਆਰ ਅਤੇ ਸਾਥ ਨੇ ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਇਹਨਾਂ ਮੁਸ਼ਕਲ ਹਾਲਾਤਾਂ ਵਿੱਚੋਂ ਨਿਕਲ ਸਕਾਂ। ਲਗਭਗ ਤਿੰਨ ਸਾਲ ਤੱਕ ਇਹ ਸਭ ਚੱਲਦਾ ਰਿਹਾ। ਅਸੀਂ ਇਹ ਵੀ ਭੁੱਲ ਗਏ ਸੀ ਕਿ ਰੱਬ ਨੇ ਸਾਨੂੰ ਹੁਣ ਤੱਕ ਔਲਾਦ ਦੀ ਦਾਤ ਤੋਂ ਦੂਰ ਰੱਖਿਆ ਸੀ। ਤਿੰਨ ਸਾਲ ਬਾਅਦ ਅਚਾਨਕ ਪਿਤਾ ਜੀ ਦਾ ਇੱਕ ਪੁਰਾਣਾ ਦੋਸਤ ਮਿਲਣ ਆਇਆ। ਉਸ ਨੇ ਮੈਨੂੰ ਦੇਖਿਆ ਅਤੇ ਗਲੇ ਲਾ ਲਿਆ। ਉਹ ਕਹਿਣ ਲੱਗੇ, ਤੇਰੇ ਪਿਤਾ ਜੀ ਨੇ ਜਦੋਂ ਤੂੰ ਛੋਟਾ ਸੀ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਆਪਣੇ ਦਫ਼ਤਰ ਵਿੱਚ ਜਗ੍ਹਾ ਦਿਆਂਗਾ ਅਤੇ ਮੈਂ ਹਾਮੀ ਭਰੀ ਸੀ। ਹੁਣ ਵਾਅਦਾ ਨਿਭਾਉਣ ਦਾ ਸਮਾਂ ਆ ਗਿਆ ਹੈ। ਉਸ ਨੇ ਮੈਨੂੰ ਇੱਕ ਪਤੇ 'ਤੇ ਬੁਲਾਇਆ। ਮੈਂ ਤੁਰੰਤ ਉੱਥੇ ਪਹੁੰਚ ਗਿਆ। ਉੱਥੇ ਮੇਰਾ ਬਹੁਤ ਚੰਗਾ ਸਵਾਗਤ ਹੋਇਆ ਅਤੇ ਮੈਨੂੰ ਅਜਿਹਾ ਲੱਗਿਆ ਜਿਵੇਂ ਮੈਂ ਆਪਣੀ ਹੀ ਕੰਪਨੀ ਵਿੱਚ ਆਇਆ ਹਾਂ। ਪਿਤਾ ਜੀ ਦੇ ਦੋਸਤ ਸੰਜੀਵ ਅੰਕਲ ਨੇ ਮੈਨੂੰ ਆਪਣੀ ਕੰਪਨੀ ਵਿੱਚ ਮੈਨੇਜਰ ਦੀ ਹੈਸੀਅਤ ਨਾਲ ਰੱਖ ਲਿਆ ਅਤੇ ਸਾਰਾ ਕੰਮ ਸਮਝਾ ਦਿੱਤਾ। ਮੇਰੀ ਪੜ੍ਹਾਈ ਵੀ ਨਾਲ-ਨਾਲ ਚੱਲ ਰਹੀ ਸੀ, ਇਸ ਲਈ ਉਸਨੇ ਮੈਨੂੰ ਇੱਕ ਵਧੀਆ ਅਹੁਦਾ ਦਿੱਤਾ। ਉਸ ਸਾਲ ਹਰਜੋਤ ਨੇ ਮੈਨੂੰ ਮਾਂ ਬਣਨ ਦੀ ਖੁਸ਼ਖਬਰੀ ਸੁਣਾਈ। ਮੈਂ ਖੁਸ਼ੀ ਨਾਲ ਝੂਮ ਉੱਠਿਆ ਅਤੇ ਉਸਦੇ ਹੱਥ ਚੁੰਮ ਲਏ। ਮੈਂ ਕਿਹਾ, ਹੁਣ ਤੈਨੂੰ ਸਿਲਾਈ ਕਰਨ ਦੀ ਲੋੜ ਨਹੀਂ, ਕਿਉਂਕਿ ਰੱਬ ਨੇ ਆਉਣ ਵਾਲੇ ਬੱਚੇ ਦੀ ਰੋਜ਼ੀ ਰੋਟੀ ਪਹਿਲਾਂ ਹੀ ਮੇਰੇ ਹਵਾਲੇ ਕਰ ਦਿੱਤੀ ਹੈ। ਨੌ ਮਹੀਨਿਆਂ ਬਾਅਦ ਸਾਡੇ ਘਰ ਪਹਿਲੇ ਪੁੱਤ ਨੇ ਜਨਮ ਲਿਆ। ਮੈਂ ਬਹੁਤ ਖੁਸ਼ ਸੀ। ਮਾਂ ਨੇ ਵੀ ਆਪਣੇ ਪੋਤੇ ਨੂੰ ਗੋਦ ਵਿੱਚ ਲੈ ਕੇ ਪਿਆਰ ਕੀਤਾ। ਸਾਡਾ ਘਰ ਇੱਕ ਮਿਸਾਲ ਬਣ ਗਿਆ ਸੀ। ਹੁਣ ਮਾਂ ਬੁਢਾਪੇ ਵਿੱਚ ਪਹੁੰਚ ਚੁੱਕੀ ਸੀ ਅਤੇ ਉਸ ਦੇ ਗੋਡਿਆਂ ਵਿੱਚ ਦਰਦ ਰਹਿਣ ਲੱਗ ਪਿਆ ਸੀ। ਹਰਜੋਤ ਉਸ ਦੇ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਸੀ। ਮੈਨੂੰ ਉਸ ਦੀ ਇਹ ਆਦਤ ਸਭ ਤੋਂ ਜ਼ਿਆਦਾ ਪਸੰਦ ਸੀ। ਕਈ ਵਾਰ ਮੈਂ ਉਸ ਦੇ ਸਾਹਮਣੇ ਹੀ ਮਾਂ ਨੂੰ ਕਹਿੰਦਾ, ਮੇਰੀ ਜਾਂ ਤੁਹਾਡੀ ਕਿਹੜੀ ਨੇਕੀ ਰੱਬ ਨੂੰ ਪਸੰਦ ਆ ਗਈ ਕਿ ਉਸਨੇ ਤੁਹਾਨੂੰ ਹਰਜੋਤ ਵਰਗੀ ਵਹੁਟੀ ਅਤੇ ਮੈਨੂੰ ਹਰਜੋਤ ਵਰਗੀ ਪਤਨੀ ਦਿੱਤੀ। ਰੱਬ ਨੇ ਮੇਰੀ ਜ਼ਿੰਦਗੀ 'ਤੇ ਬਹੁਤ ਵੱਡਾ ਉਪਕਾਰ ਕੀਤਾ ਹੈ, ਜਿਸ ਨੂੰ ਮੈਂ ਕਦੇ ਨਹੀਂ ਚੁਕਾ ਸਕਦਾ। ਹਰਜੋਤ ਨੇ ਮੇਰਾ ਸਾਥ ਉਦੋਂ ਦਿੱਤਾ ਜਦੋਂ ਮੈਨੂੰ ਲੱਗਿਆ ਕਿ ਮੈਂ ਪੂਰੀ ਤਰ੍ਹਾਂ ਟੁੱਟ ਚੁੱਕਿਆ ਹਾਂ, ਜਦੋਂ ਮੈਨੂੰ ਲੱਗਿਆ ਕਿ ਹੁਣ ਮੇਰਾ ਕੋਈ ਸਹਾਰਾ ਨਹੀਂ ਬਣੇਗਾ। ਉਸ ਨੇ ਹਰ ਚੰਗੇ ਮਾੜੇ ਵਕਤ ਵਿੱਚ ਮੇਰਾ ਸਾਥ ਦਿੱਤਾ ਅਤੇ ਮੈਨੂੰ ਸਹੀ ਗਲਤ ਦੀ ਪਛਾਣ ਕਰਨ ਵਿੱਚ ਬਹੁਤ ਮਦਦ ਕੀਤੀ। ਮੇਰੇ ਬੱਚਿਆਂ ਦੀ ਪਰਵਰਿਸ਼ ਵੀ ਮਿਸਾਲ ਬਣ ਕੇ ਰਹੀ। ਉਸ ਦੇ ਜਿੰਨੇ ਗੁਣ ਸਨ, ਜੇ ਮੈਂ ਉਹਨਾਂ ਨੂੰ ਗਿਣਨ ਬੈਠ ਜਾਵਾਂ ਤਾਂ ਕਦੇ ਖਤਮ ਹੀ ਨਾ ਹੋਣ। ਉਹ ਸੱਚਮੁੱਚ ਬਹੁਤ ਚੰਗੀ ਗ੍ਰਹਿਣੀ ਸਾਬਤ ਹੋਈ ਸੀ। ਮੇਰੀ ਜ਼ਿੰਦਗੀ ਵਿੱਚ ਉਸ ਵਰਗਾ ਕੋਈ ਹੋਰ ਹੋ ਹੀ ਨਹੀਂ ਸਕਦਾ ਸੀ।
ਜਦੋਂ ਡਾਕਟਰ ਨੇ ਮਾਂ ਨੂੰ ਪੂਰੀ ਤਰ੍ਹਾਂ ਬੈੱਡ ਰੈਸਟ ਦੀ ਸਲਾਹ ਦਿੱਤੀ ਤਾਂ ਹਰਜੋਤ ਨੇ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ। ਮੈਂ ਉਸ ਨੂੰ ਕਿਹਾ ਸੀ ਕਿ ਤੇਰੀ ਮਦਦ ਲਈ ਮੈਂ ਇੱਕ ਨਰਸ ਰਖਵਾ ਦਿੰਦਾ ਹਾਂ, ਪਰ ਉਸ ਨੇ ਤੁਰੰਤ ਸਖਤੀ ਨਾਲ ਮਨ੍ਹਾ ਕਰ ਦਿੱਤਾ। ਉਹ ਕਹਿਣ ਲੱਗੀ, ਘਰ ਦੇ ਬਜ਼ੁਰਗਾਂ ਨੂੰ ਜੇ ਕੋਈ ਬਿਮਾਰੀ ਲੱਗ ਜਾਵੇ ਤਾਂ ਉਹਨਾਂ ਨੂੰ ਦੂਜਿਆਂ ਦੇ ਹਵਾਲੇ ਨਹੀਂ ਕੀਤਾ ਜਾਂਦਾ, ਸਗੋਂ ਇਹ ਤਾਂ ਸੇਵਾ ਦਾ ਮੌਕਾ ਹੈ ਜਿਸ ਨੂੰ ਤੁਹਾਨੂੰ ਪੂਰੀ ਤਰ੍ਹਾਂ ਨਿਭਾਉਣਾ ਚਾਹੀਦਾ ਹੈ। ਇਹ ਪਰਮਾਤਮਾ ਦੀ ਦੇਣ ਹੈ, ਜਿਨ੍ਹਾਂ ਦੇ ਕਦਮਾਂ ਹੇਠਾਂ ਸਵਰਗ ਹੈ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਉਸ 'ਤੇ ਬੇਹੱਦ ਪਿਆਰ ਆਇਆ। ਇਸ ਦੌਰਾਨ ਉਸ ਨੂੰ ਦੂਜੀ ਵਾਰ ਮਾਂ ਬਣਨ ਦੀ ਖੁਸ਼ੀ ਵੀ ਮਿਲੀ, ਪਰ ਉਸ ਨੇ ਆਪਣੀ ਇਸ ਖੁਸ਼ੀ ਨੂੰ ਇੱਕ ਪਾਸੇ ਰੱਖ ਕੇ ਮੇਰੀ ਮਾਂ ਦੀ ਪੂਰੀ ਸੇਵਾ ਕੀਤੀ। ਮਾਂ ਨੇ ਆਪਣੇ ਆਖਰੀ ਵਕਤ ਵਿੱਚ ਉਸ ਨੂੰ ਬਹੁਤ ਦੁਆਵਾਂ ਦਿੱਤੀਆਂ ਤੇ ਕਿਹਾ, ਤੂੰ ਆਪਣੀਆਂ ਚੰਗੀਆਂ ਆਦਤਾਂ ਨਾਲ ਇਸ ਘਰ ਨੂੰ ਸਵਰਗ ਬਣਾ ਦਿੱਤਾ। ਖੁਦਾ ਤੇਰੇ ਸਵਰਗ ਨੂੰ ਵੀ ਸਵਾਰੇ ਅਤੇ ਤੇਰਾ ਸਵਾਗਤ ਕਰੇ। ਉਹਨਾਂ ਦੀ ਇਸ ਦੁਆ 'ਤੇ ਮੈਂ ਕਦੇ-ਕਦੇ ਹੱਸ ਪੈਂਦਾ ਅਤੇ ਮਾਂ ਨੂੰ ਕਹਿੰਦਾ, ਮਾਂ, ਕੀ ਤੁਸੀਂ ਹੁਣੇ ਤੋਂ ਮੇਰੀ ਪਤਨੀ ਨੂੰ ਮਰਨ ਦੀ ਦੁਆਵਾਂ ਦੇ ਰਹੇ ਹੋ? ਤਾਂ ਹਰਜੋਤ ਮੈਨੂੰ ਹੱਸ ਕੇ ਟੋਕ ਦਿੰਦੀ ਅਤੇ ਕਹਿੰਦੀ, ਅਜਿਹਾ ਨਾ ਕਹੋ, ਬਜ਼ੁਰਗਾਂ ਦੀਆਂ ਦੁਆਵਾਂ ਵਿੱਚ ਬਹੁਤ ਸਾਰੇ ਰਾਜ਼ ਲੁਕੇ ਹੁੰਦੇ ਹਨ। ਉਹਨਾਂ ਨੂੰ ਦੁਆ ਦੇਣ ਦਿਓ। ਜੇ ਉਹਨਾਂ ਦੀ ਦੁਆ ਮੈਨੂੰ ਲੱਗ ਗਈ ਤਾਂ ਮੇਰੀ ਦੁਨੀਆ ਅਤੇ ਪਰਲੋਕ ਦੋਵੇਂ ਸੰਵਰ ਜਾਣਗੇ। ਮਾਂ ਦਾ ਮਨ ਉਸ ਨਾਲ ਲੱਗ ਗਿਆ ਸੀ ਅਤੇ ਉਹ ਆਖਰੀ ਵਕਤ ਵਿੱਚ ਜ਼ਿਆਦਾਤਰ ਉਸੇ ਕੋਲ ਰਹਿੰਦੀ ਅਤੇ ਦੋਵੇਂ ਗੱਲਾਂ ਕਰਦੀਆਂ। ਮੈਂ ਪੁੱਤ ਹੋ ਕੇ ਉਹਨਾਂ ਦੀ ਉਸ ਤਰ੍ਹਾਂ ਸੇਵਾ ਨਾ ਕਰ ਸਕਿਆ ਜਿੰਨੀ ਹਰਜੋਤ ਨੇ ਨੂੰਹ ਹੋ ਕੇ ਕੀਤੀ। ਜਦੋਂ ਮਾਂ ਦੀ ਮੌਤ ਹੋਈ ਤਾਂ ਸਭ ਤੋਂ ਜ਼ਿਆਦਾ ਰੋਣ ਵਾਲੀ ਵੀ ਉਹੀ ਸੀ ਅਤੇ ਸਭ ਤੋਂ ਜ਼ਿਆਦਾ ਸਦਮਾ ਵੀ ਉਸ ਨੂੰ ਹੀ ਲੱਗਿਆ ਸੀ, ਕਿਉਂਕਿ ਮਾਂ ਦੀ ਉਸ ਨੂੰ ਆਦਤ ਪੈ ਗਈ ਸੀ। ਮੇਰਾ ਮਾਂ ਨਾਲ ਰਹਿਣਾ ਅਤੇ ਉਹਨਾਂ ਨਾਲ ਗੱਲਾਂ ਕਰਨਾ ਮੇਰੀ ਆਦਤ ਨਹੀਂ ਸੀ, ਪਰ ਹੁਣ ਅਚਾਨਕ ਉਹਨਾਂ ਦਾ ਇਸ ਦੁਨੀਆ ਤੋਂ ਇਸ ਤਰ੍ਹਾਂ ਚਲੇ ਜਾਣਾ ਮੇਰੇ ਲਈ ਬਹੁਤ ਵੱਡਾ ਸਦਮਾ ਸੀ। ਘਰ ਵਿੱਚ ਬਿਲਕੁਲ ਖਾਮੋਸ਼ੀ ਅਤੇ ਸਨਾਟਾ ਛਾ ਗਿਆ ਸੀ। ਮੇਰੀ ਪਤਨੀ ਵੀ ਕਾਫੀ ਹੱਦ ਤੱਕ ਚੁੱਪ ਅਤੇ ਗੰਭੀਰ ਰਹਿਣ ਲੱਗੀ। ਮੈਂ ਉਸ ਨੂੰ ਦਿਲਾਸਾ ਤੇ ਤਸੱਲੀ ਦਿੰਦਾ ਕਿ ਸਭ ਕੁਝ ਠੀਕ ਹੋ ਜਾਵੇਗਾ। ਮਾਂ ਦੀ ਮੌਤ ਦਾ ਉਸ 'ਤੇ ਵੀ ਬਹੁਤ ਗਹਿਰਾ ਅਸਰ ਹੋਇਆ ਸੀ। ਇਸੇ ਦੌਰਾਨ ਸਾਡੇ ਘਰ ਦੂਜੇ ਬੱਚੇ ਦਾ ਜਨਮ ਹੋਇਆ। ਸਾਡੀ ਧੀ ਦੇ ਆਉਣ ਨਾਲ ਉਸ ਦਾ ਧਿਆਨ ਹਟ ਗਿਆ ਅਤੇ ਮੈਂ ਇਸ ਦਾ ਸ਼ੁਕਰ ਅਦਾ ਕੀਤਾ, ਨਹੀਂ ਤਾਂ ਉਹ ਹਰ ਵਕਤ ਗੁੰਮ-ਸੁੰਮ ਰਹਿੰਦੀ ਸੀ। ਉਸ ਨੂੰ ਇਉਂ ਚੁੱਪਚਾਪ ਦੇਖ ਕੇ ਮੈਂ ਖੁਦ ਵੀ ਅੰਦਰੋਂ ਹੀ ਅੰਦਰ ਸ਼ਰਮਿੰਦਾ ਮਹਿਸੂਸ ਕਰਦਾ। ਧੀ ਦੇ ਆਉਣ ਨਾਲ ਉਸ ਦੀ ਜ਼ਿੰਦਗੀ ਵਿੱਚ ਵਿਅਸਤਤਾ ਵੱਧ ਗਈ ਅਤੇ ਉਹ ਬੱਚਿਆਂ ਦੀ ਪਰਵਰਿਸ਼ ਵਿੱਚ ਪੂਰੀ ਤਰ੍ਹਾਂ ਰੁੱਝ ਗਈ। ਦਿਨ ਗੁਜ਼ਰਦੇ ਗਏ, ਸਾਡੇ ਬੱਚੇ ਜਵਾਨ ਹੋ ਗਏ ਅਤੇ ਮੈਂ ਆਪਣੀ ਨੌਕਰੀ ਵਿੱਚ ਤਰੱਕੀ ਕਰਦੇ ਹੋਏ ਇੱਕ ਚੰਗੇ ਅਹੁਦੇ ਤੱਕ ਪਹੁੰਚ ਗਿਆ। ਤਨਖਾਹ ਵੀ ਚੰਗੀ ਖਾਸੀ ਹੋ ਗਈ ਸੀ। ਬੱਚਿਆਂ ਨੂੰ ਚੰਗੇ ਸਕੂਲਾਂ ਵਿੱਚ ਪੜ੍ਹਾਇਆ। ਮੇਰੀ ਪਤਨੀ ਹਰਜੋਤ ਨੇ ਹਰ ਜ਼ਿੰਮੇਵਾਰੀ ਖੁਦ ਸੰਭਾਲੀ ਅਤੇ ਮੇਰੇ ਲਈ ਇੱਕ ਬਹੁਤ ਵਧੀਆ ਪਤਨੀ ਸਾਬਤ ਹੋਈ। ਪਰ ਕੁਝ ਸਮੇਂ ਤੋਂ ਮੈਂ ਦੇਖ ਰਿਹਾ ਸੀ ਕਿ ਵਿਆਹ ਦੇ ਤੀਹ ਸਾਲ ਪੂਰੇ ਹੋਣ ਤੋਂ ਬਾਅਦ ਉਹ ਅਚਾਨਕ ਬਹੁਤ ਚੁੱਪ ਰਹਿਣ ਲੱਗੀ ਸੀ। ਸਾਡੇ ਵਿਆਹ ਦੀ ਤੀਹਵੀਂ ਸਾਲਗਿਰਾਹ ਮਨਾਉਣ ਤੋਂ ਬਾਅਦ ਉਹ ਅਕਸਰ ਕਿਤੇ ਖੋਈ-ਖੋਈ ਜਿਹੀ ਰਹਿੰਦੀ ਸੀ ਅਤੇ ਉਸ ਦੀਆਂ ਅੱਖਾਂ ਹਮੇਸ਼ਾ ਹੰਝੂਆਂ ਨਾਲ ਭਰੀਆਂ ਰਹਿੰਦੀਆਂ ਸੀ। ਬੱਚਿਆਂ ਨੇ ਵੀ ਮੇਰੇ ਨਾਲ ਇਸ ਬਾਰੇ ਜ਼ਿਕਰ ਕੀਤਾ।
ਇੱਕ ਦਿਨ ਮੈਂ ਉਸ ਦੇ ਕਮਰੇ ਵਿੱਚ ਗਿਆ ਤੇ ਬਹੁਤ ਪਿਆਰ ਅਤੇ ਮੁਹੱਬਤ ਨਾਲ ਉਸ ਤੋਂ ਪੁੱਛਿਆ ਕਿ ਹਰਜੋਤ, ਕੀ ਗੱਲ ਹੈ? ਸਾਡੀ ਜ਼ਿੰਦਗੀ ਤਾਂ ਇੱਕ ਦੂਜੇ ਨਾਲ ਬੇਹੱਦ ਜੁੜੀ ਹੋਈ ਹੈ। ਮੇਰਾ ਤੇਰੇ ਬਿਨਾਂ ਅਤੇ ਤੇਰਾ ਮੇਰੇ ਬਿਨਾਂ ਰਹਿਣਾ ਨਾਮੁਮਕਿਨ ਹੈ। ਫਿਰ ਅਚਾਨਕ ਤੂੰ ਐਨੀ ਉਦਾਸ ਅਤੇ ਚੁੱਪ-ਚੁੱਪ ਕਿਉਂ ਰਹਿਣ ਲੱਗੀ ਹੈ? ਤੂੰ ਜਾਣਦੀ ਹੈ ਕਿ ਘਰ ਦੇ ਹਰ ਮੈਂਬਰ ਨੂੰ ਤੇਰੀ ਕਿੰਨੀ ਆਦਤ ਹੈ। ਤੇਰੇ ਬਿਨਾਂ ਰਹਿਣ ਦਾ ਤਾਂ ਕੋਈ ਸੋਚ ਵੀ ਨਹੀਂ ਸਕਦਾ। ਹੁਣ ਤੂੰ ਹੀ ਦੱਸ, ਇਸ ਤਰ੍ਹਾਂ ਤੇਰੀ ਚੁੱਪ ਨਾਲ ਕੀ ਹੋਵੇਗਾ? ਇਸ ਦਾ ਅਸਰ ਪੂਰੇ ਘਰ 'ਤੇ ਪਵੇਗਾ, ਖਾਸ ਤੌਰ 'ਤੇ ਸਾਡੇ ਬੱਚਿਆਂ 'ਤੇ। ਮੇਰੀ ਗੱਲ ਸੁਣ ਕੇ ਕੁਝ ਪਲ ਉਹ ਮੈਨੂੰ ਬਸ ਦੇਖਦੀ ਰਹੀ, ਫਿਰ ਸਿਰ ਹਿਲਾ ਕੇ ਮੁਸਕਰਾਈ ਅਤੇ ਕਹਿਣ ਲੱਗੀ, ਕੁਝ ਨਹੀਂ, ਬਸ ਇਹ ਸੋਚ ਰਹੀ ਹਾਂ ਕਿ ਜੇ ਮੈਂ ਇਸ ਘਰ ਵਿੱਚ ਨਾ ਰਹੀ ਤਾਂ ਘਰ ਕਿਵੇਂ ਚੱਲੇਗਾ। ਉਸ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ ਅਤੇ ਕਿਤੇ ਨਾ ਕਿਤੇ ਮੈਨੂੰ ਸਦਮਾ ਵੀ ਪਹੁੰਚਿਆ ਕਿ ਉਹ ਅਜਿਹੀਆਂ ਗੱਲਾਂ ਕਿਉਂ ਕਰ ਰਹੀ ਹੈ। ਉਸਨੇ ਸਿਰਫ ਮੈਨੂੰ ਇੰਨਾ ਕਿਹਾ, ਵਕਤ ਆਉਣ 'ਤੇ ਸਭ ਕੁਝ ਪਤਾ ਲੱਗ ਜਾਵੇਗਾ। ਮੈਨੂੰ ਲੱਗਿਆ ਕਿ ਮੈਂ ਜ਼ਿੰਦਗੀ ਵਿੱਚ ਹਰ ਚੀਜ਼ ਦੀ ਜ਼ਿੰਮੇਵਾਰੀ ਉਸ 'ਤੇ ਸੁੱਟ ਦਿੱਤੀ ਹੈ। ਇਸ ਲਈ ਮੈਂ ਬੱਚਿਆਂ ਤੋਂ ਇਜਾਜ਼ਤ ਲੈ ਕੇ ਉਸ ਨੂੰ ਉੱਤਰੀ ਖੇਤਰ ਦੀ ਸੈਰ 'ਤੇ ਲੈ ਜਾਣ ਦਾ ਪ੍ਰੋਗਰਾਮ ਬਣਾਇਆ। ਪਰ ਜਿਵੇਂ ਹੀ ਉਸਨੇ ਮੇਰਾ ਪ੍ਰੋਗਰਾਮ ਸੁਣਿਆ, ਉਹ ਨਾਰਾਜ਼ ਹੋ ਗਈ ਤੇ ਕਹਿਣ ਲੱਗੀ, ਮੇਰੀ ਇਜਾਜ਼ਤ ਤੋਂ ਬਿਨਾਂ ਤੁਸੀਂ ਇਹ ਫੈਸਲਾ ਕਿਵੇਂ ਕਰ ਸਕਦੇ ਹੋ? ਮੈਂ ਤੁਹਾਡੇ ਨਾਲ ਕਿਤੇ ਨਹੀਂ ਜਾ ਰਹੀ। ਨਾਲ ਹੀ ਉਸਨੇ ਮੇਰੇ ਤੋਂ ਅਜਿਹੀ ਮੰਗ ਕਰ ਦਿੱਤੀ ਜਿਸ ਨੂੰ ਸੁਣ ਕੇ ਨਾ ਸਿਰਫ ਮੈਂ, ਸਗੋਂ ਮੇਰੇ ਬੱਚੇ ਵੀ ਹੈਰਾਨ ਰਹਿ ਗਏ। ਅਸੀਂ ਸਭ ਉਸ ਵੱਲ ਖਾਲੀ ਨਜ਼ਰਾਂ ਨਾਲ ਦੇਖਣ ਲੱਗੇ। ਉਹ ਵੀ ਸਾਨੂੰ ਦੇਖ ਕੇ ਰੋਣ ਲੱਗੀ। ਉਸ ਦੀ ਮੰਗ ਹੀ ਕੁਝ ਅਜਿਹੀ ਸੀ। ਮੈਂ ਉਸ ਦੇ ਚਿਹਰੇ ਵੱਲ ਦੇਖਦੇ ਹੋਏ ਹੈਰਾਨ ਸੀ। ਕੀ ਤੂੰ ਜੋ ਕਹਿ ਰਹੀ ਹੈ ਉਹ ਸੱਚ ਹੈ? ਉਸਨੇ ਫਿਰ ਉਹੀ ਗੱਲ ਦੁਹਰਾਈ, ਕਹਿਣ ਲੱਗੀ, ਵਿਆਹ ਦੇ ਤੀਹ ਸਾਲਾਂ ਵਿੱਚ ਮੈਂ ਬਹੁਤ ਕੁਰਬਾਨੀਆਂ ਦਿੱਤੀਆਂ ਹਨ। ਹੁਣ ਮੈਂ ਆਪਣੀ ਇੱਕ ਵੱਖਰੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ। ਮੈਂ ਤੁਹਾਨੂੰ ਜ਼ਿੰਦਗੀ ਦੀ ਹਰ ਖੁਸ਼ੀ ਦਿੱਤੀ, ਹਰ ਮੌਕੇ 'ਤੇ ਤੁਹਾਡਾ ਸਾਥ ਦਿੱਤਾ। ਹੁਣ ਬਸ ਇੱਕ ਆਖਰੀ ਖੁਆਇਸ਼ ਹੈ, ਸਗੋਂ ਸਮਝ ਲਓ ਕਿ ਤੁਹਾਡੇ ਨਾਲ ਬਿਤਾਏ ਵਕਤ ਦਾ ਇੱਕ ਤੋਹਫ਼ਾ ਹੈ ਜੋ ਮੈਂ ਤੁਹਾਡੇ ਤੋਂ ਲੈਣਾ ਚਾਹੁੰਦੀ ਹਾਂ। ਮੈਂ ਤੁਹਾਡੇ ਤੋਂ ਤਲਾਕ ਚਾਹੁੰਦੀ ਹਾਂ। ਇਹ ਸੁਣ ਕੇ ਮੈਂ ਉੱਥੇ ਹੀ ਖੜ੍ਹਾ ਰਹਿ ਗਿਆ ਅਤੇ ਬੈਠ ਜਿਹਾ ਗਿਆ ਅਤੇ ਰੁੱਖੇ ਅੰਦਾਜ਼ ਵਿੱਚ ਉਸ ਵੱਲ ਦੇਖਿਆ ਅਤੇ ਕਿਹਾ, ਹਰਜੋਤ, ਤੂੰ ਹੋਸ਼ ਵਿੱਚ ਤਾਂ ਹੈ? ਇਹ ਤੂੰ ਕੀ ਕਹਿ ਰਹੀ ਹੈ? ਉਸਨੇ ਆਪਣੇ ਹੰਝੂ ਪੂੰਝੇ ਅਤੇ ਕਿਹਾ, ਮੈਂ ਬਿਲਕੁਲ ਹੋਸ਼ ਵਿੱਚ ਹਾਂ। ਮੈਂ ਹੁਣ ਤੁਹਾਡੇ ਕੋਲ ਰਹਿ ਕੇ ਆਪਣੀ ਜ਼ਿੰਦਗੀ ਹੋਰ ਬਰਬਾਦ ਨਹੀਂ ਕਰ ਸਕਦੀ। ਕੀ ਜ਼ਿੰਦਗੀ ਦੀਆਂ ਖੁਸ਼ੀਆਂ 'ਤੇ ਮੇਰਾ ਕੋਈ ਹੱਕ ਨਹੀਂ ਹੈ? ਮੈਂ ਆਪਣੀ ਸਾਰੀ ਜ਼ਿੰਦਗੀ ਪਹਿਲਾਂ ਤੁਹਾਡੇ ਲਈ, ਫਿਰ ਤੁਹਾਡੀ ਮਾਂ ਲਈ ਅਤੇ ਫਿਰ ਬੱਚਿਆਂ ਲਈ ਕੁਰਬਾਨ ਕਰ ਦਿੱਤੀ। ਮੇਰਾ ਖੁਦ ਦਾ ਕੋਈ ਵਜੂਦ ਨਹੀਂ ਬਚਿਆ। ਹੁਣ ਮੈਂ ਆਪਣੇ ਲਈ ਜਿਉਣਾ ਚਾਹੁੰਦੀ ਹਾਂ ਅਤੇ ਇਸ ਲਈ ਜ਼ਰੂਰੀ ਹੈ ਕਿ ਮੈਂ ਤੁਹਾਡੇ ਸਭ ਤੋਂ ਵੱਖ ਹੋ ਜਾਵਾਂ। ਮੈਂ ਅੱਗੇ ਵਧ ਕੇ ਉਸ ਨੂੰ ਗਲੇ ਲਾਉਣਾ ਚਾਹਿਆ ਅਤੇ ਕਿਹਾ, ਤੇਰੀ ਤਬੀਅਤ ਠੀਕ ਨਹੀਂ ਹੈ। ਮੈਂ ਤੈਨੂੰ ਦਵਾਈ ਦਵਾ ਦਿੰਦਾ ਹਾਂ। ਜੇ ਤੂੰ ਡਿਪਰੈਸ਼ਨ ਵਿੱਚ ਹੈ ਤਾਂ ਮੈਂ ਪੂਰੀ ਤਰ੍ਹਾਂ ਤੇਰੀ ਮਦਦ ਕਰਾਂਗਾ, ਪਰ ਖੁਦ ਨੂੰ ਤੂੰ ਮੇਰੇ ਤੋਂ ਇਉਂ ਵੱਖ ਨਾ ਕਰ। ਬੱਚੇ ਹੁਣ ਜਵਾਨ ਹੋ ਗਏ ਹਨ। ਬੱਚਿਆਂ ਨੂੰ ਹਰ ਵਕਤ ਮਾਂ-ਬਾਪ ਦੀ ਲੋੜ ਹੁੰਦੀ ਹੈ। ਤੂੰ ਅਜਿਹਾ ਸੋਚ ਵੀ ਕਿਵੇਂ ਸਕਦੀ ਹੈ?
ਉਸ ਨੇ ਖੁਦ ਨੂੰ ਮੇਰੇ ਤੋਂ ਵੱਖ ਕੀਤਾ ਤੇ ਕਿਹਾ, ਜਦੋਂ ਮੈਂ ਆਪਣੀ ਪੂਰੀ ਜ਼ਿੰਦਗੀ ਤੁਹਾਡੇ ਸਭ ਲਈ ਕੁਰਬਾਨ ਕੀਤੀ ਤਾਂ ਸਭ ਕੁਝ ਠੀਕ ਸੀ। ਹੁਣ ਜਦੋਂ ਮੈਂ ਆਪਣੇ ਲਈ ਕੁਝ ਮੰਗ ਰਹੀ ਹਾਂ ਤਾਂ ਤੁਹਾਨੂੰ ਸਭ ਨੂੰ ਬੁਰਾ ਲੱਗ ਰਿਹਾ ਹੈ। ਕੀ ਮੇਰੀਆਂ ਕੁਰਬਾਨੀਆਂ ਦਾ ਇਹੀ ਸਿਲਾ ਮਿਲਿਆ ਹੈ? ਤਿੰਨ ਦਿਨ ਤੱਕ ਉਹ ਮੇਰੇ ਨਾਲ ਵਾਰ-ਵਾਰ ਇਹੀ ਮੰਗ ਕਰਦੀ ਰਹੀ ਕਿ ਮੈਂ ਉਹਨਾਂ ਤਿੰਨਾਂ ਦਿਨਾਂ ਵਿੱਚ ਖੁਦ ਨੂੰ ਜਿਵੇਂ ਅੰਗਿਆਰਿਆਂ 'ਤੇ ਚੱਲਦਾ ਮਹਿਸੂਸ ਕਰ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਅਜਿਹਾ ਕਿਉਂ ਚਾਹ ਰਹੀ ਸੀ। ਜਦੋਂ ਮੈਂ ਵਜ੍ਹਾ ਪੁੱਛਦਾ ਤਾਂ ਉਹ ਕਹਿੰਦੀ, ਵਜ੍ਹਾ ਮੇਰੇ ਅਤੇ ਰੱਬ ਦੇ ਵਿਚਕਾਰ ਹੈ, ਮੈਂ ਇੱਥੇ ਰਹਿਣਾ ਹੀ ਨਹੀਂ ਚਾਹੁੰਦੀ। ਤਾਂ ਫਿਰ ਤੁਸੀਂ ਲੋਕ ਮੈਨੂੰ ਮਜਬੂਰ ਕਿਉਂ ਕਰ ਰਹੇ ਹੋ? ਮੈਂ ਉਸ ਨੂੰ ਦੁਨੀਆ ਦੇ ਡਰ ਵਿਖਾਏ, ਸਮਾਜ ਦੀਆਂ ਗੱਲਾਂ ਦਾ ਹਵਾਲਾ ਦਿੱਤਾ। ਮੈਂ ਕਿਹਾ, ਸੋਚ, ਲੋਕ ਕੀ ਕਹਿਣਗੇ? ਵਿਆਹ ਦੇ ਤੀਹ ਸਾਲ ਬਾਅਦ ਤਲਾਕ ਦੀ ਵਜ੍ਹਾ ਕੀ ਹੋ ਸਕਦੀ ਹੈ? ਲੋਕ ਤੇਰੇ ਕਿਰਦਾਰ 'ਤੇ ਉਂਗਲ ਚੁੱਕਣਗੇ। ਜੇ ਤੈਨੂੰ ਮੇਰੇ ਨਾਲ ਕੋਈ ਸ਼ਿਕਾਇਤ ਹੈ ਤਾਂ ਮੈਨੂੰ ਦੱਸ, ਮੈਂ ਉਸ ਨੂੰ ਦੂਰ ਕਰ ਦਿਆਂਗਾ, ਪਰ ਇਸ ਤਰ੍ਹਾਂ ਮੇਰੇ ਤੋਂ ਵੱਖ ਨਾ ਹੋ। ਉਸ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਮੇਰਾ ਦਿਮਾਗ ਸੁੰਨ ਹੋ ਗਿਆ। ਜੇ ਮੈਂ ਉਸ ਵਕਤ ਗੌਰ ਕਰਦਾ ਤਾਂ ਸਮਝ ਜਾਂਦਾ ਕਿ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਕਮਜ਼ੋਰ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਹੇਠਾਂ ਡੂੰਘੇ ਕਾਲੇ ਘੇਰੇ ਬਣ ਚੁੱਕੇ ਸਨ। ਉਹ ਹਰ ਵਕਤ ਸਿਰ 'ਤੇ ਦੁਪੱਟਾ ਲਈ ਰਹਿੰਦੀ ਅਤੇ ਨਾ ਜਾਣੇ ਕਿਉਂ ਦਿਨ-ਬ-ਦਿਨ ਲਾਪਰਵਾਹ ਹੁੰਦੀ ਜਾ ਰਹੀ ਸੀ। ਜੇ ਮੈਂ ਉਸ ਦੇ ਕਹੇ ਸ਼ਬਦਾਂ ਤੋਂ ਹਟ ਕੇ ਉਸ ਦੇ ਹਾਲਾਤ 'ਤੇ ਧਿਆਨ ਦਿੰਦਾ ਤਾਂ ਸ਼ਾਇਦ ਅੰਦਾਜ਼ਾ ਹੋ ਜਾਂਦਾ। ਮੇਰੇ ਬੱਚਿਆਂ ਨੇ ਵੀ ਮੇਰਾ ਧਿਆਨ ਇਸ ਪਾਸੇ ਦਿਵਾਇਆ ਸੀ, ਪਰ ਮੈਂ ਤਾਂ ਬਸ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਰਿਹਾ। ਮੈਂ ਉਸ ਨੂੰ ਰੋਕਣ ਦੀ ਹਰ ਮੁਮਕਿਨ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਉਸ ਦੇ ਕਦਮਾਂ ਵਿੱਚ ਡਿੱਗ ਗਿਆ, ਪਰ ਉਸ ਨੇ ਇਹ ਕਹਿ ਕੇ ਮੈਨੂੰ ਪਿੱਛੇ ਹਟਾ ਦਿੱਤਾ, ਇਹ ਮੇਰੀ ਜ਼ਿੰਦਗੀ ਹੈ ਅਤੇ ਮੈਂ ਹੀ ਇਸ ਦਾ ਫੈਸਲਾ ਕਰਾਂਗੀ। ਹੁਣ ਮੈਂ ਕਿਸੇ ਦੀ ਭਾਵਨਾਤਮਿਕ ਬਲੈਕਮੇਲਿੰਗ ਵਿੱਚ ਨਹੀਂ ਆਵਾਂਗੀ। ਮੈਂ ਉਹੀ ਕਰਾਂਗੀ ਜੋ ਮੇਰਾ ਦਿਲ ਚਾਹੁੰਦਾ ਹੈ। ਤੁਹਾਡੇ ਕੋਲ ਸਿਰਫ਼ ਦੋ ਘੰਟੇ ਹਨ। ਜੇ ਇਹਨਾਂ ਦੋ ਘੰਟਿਆਂ ਵਿੱਚ ਤੁਸੀਂ ਮੈਨੂੰ ਤਲਾਕ ਨਾ ਦਿੱਤਾ ਤਾਂ ਮੈਂ ਅਦਾਲਤ ਜਾਵਾਂਗੀ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਅਜਿਹਾ ਲੱਗਿਆ ਜਿਵੇਂ ਕਿਸੇ ਨੇ ਮੇਰੀ ਰੂਹ ਕੱਢ ਲਈ ਹੋਵੇ। ਮੈਂ ਤੁਰੰਤ ਹੀ ਉਸ ਨੂੰ ਤਲਾਕ ਦੇ ਦਿੱਤਾ। ਉਹ ਚੁੱਪਚਾਪ ਆਪਣਾ ਸਮਾਨ ਬੰਨ੍ਹ ਕੇ ਚਲੀ ਗਈ। ਮੈਂ ਬਸ ਉਸ ਨੂੰ ਜਾਂਦੇ ਦੇਖਦਾ ਰਿਹਾ ਅਤੇ ਕੁਝ ਵੀ ਨਾ ਕਰ ਸਕਿਆ, ਬਸ ਹੱਥ ਮਲਦਾ ਰਹਿ ਗਿਆ। ਬੱਚੇ ਮੇਰੇ ਨਾਲ ਲਿਪਟ ਕੇ ਬਹੁਤ ਰੋਏ, ਕਹਿਣ ਲੱਗੇ, ਪਾਪਾ ਤੁਸੀਂ ਇਹ ਕੀ ਕਰ ਦਿੱਤਾ? ਮਾਂ ਨੂੰ ਖੁਦ ਤੋਂ ਜੁਦਾ ਕਿਉਂ ਕੀਤਾ? ਤੁਹਾਨੂੰ ਏਦਾਂ ਨਹੀਂ ਕਰਨਾ ਚਾਹੀਦਾ ਸੀ। ਬੱਚੇ ਬਹੁਤ ਪਰੇਸ਼ਾਨ ਹੋ ਗਏ ਸਨ। ਤਿੰਨ ਦਿਨਾਂ ਬਾਅਦ ਉਹ ਆਪਣੀ ਪੜ੍ਹਾਈ ਵਿੱਚ ਰੁੱਝ ਗਏ, ਪਰ ਮੇਰਾ ਹਾਲ ਇਸ ਤਰ੍ਹਾਂ ਹੋ ਗਿਆ ਸੀ ਜਿਵੇਂ ਕਿਸੇ ਨੇ ਮੇਰੇ ਸਰੀਰ ਨੂੰ ਜ਼ਖਮਾਂ ਨਾਲ ਭਰ ਦਿੱਤਾ ਹੋਵੇ ਅਤੇ ਉਹਨਾਂ 'ਤੇ ਨਮਕ ਛਿੜਕ ਦਿੱਤਾ ਹੋਵੇ। ਹਰ ਵਕਤ ਮੇਰੇ ਪੂਰੇ ਸਰੀਰ ਵਿੱਚ ਜਲਨ ਮਹਿਸੂਸ ਹੁੰਦੀ ਸੀ। ਮੇਰੇ ਦਿਨ ਰਾਤ ਹੁਣ ਜਾਗਦੇ ਹੋਏ ਬੀਤਣ ਲੱਗੇ। ਦਫ਼ਤਰ ਵਿੱਚ ਵੀ ਮੇਰੀ ਕਾਰਜ ਸਮਰੱਥਾ ਪ੍ਰਭਾਵਿਤ ਹੋਣ ਲੱਗੀ। ਵੈਸੇ ਵੀ ਮੇਰੀ ਸੇਵਾ ਨਿਵਰਤੀ ਵਿੱਚ ਸਿਰਫ਼ ਤਿੰਨ ਮਹੀਨੇ ਹੀ ਬਾਕੀ ਸਨ। ਮੈਂ ਨਹੀਂ ਚਾਹੁੰਦਾ ਸੀ ਕਿ ਆਖਰੀ ਸਮੇਂ ਵਿੱਚ ਕੁਝ ਅਜਿਹਾ ਹੋ ਜਾਵੇ ਜਿਸ ਨਾਲ ਮੇਰੀ ਰਿਟਾਇਰਮੈਂਟ ਅਤੇ ਪੈਨਸ਼ਨ 'ਤੇ ਕੋਈ ਅਸਰ ਪਵੇ। ਘਰ ਵਿੱਚ ਅਜੀਬ ਜਿਹੀ ਵੀਰਾਨੀ ਛਾ ਗਈ ਸੀ। ਰੌਣਕ ਖਤਮ ਹੋ ਗਈ ਸੀ। ਹਰਜੋਤ ਦੇ ਜਾਣ ਨਾਲ ਜਿਵੇਂ ਸਭ ਕੁਝ ਖਤਮ ਹੋ ਗਿਆ ਸੀ। ਮੈਂ ਉਸ ਦੇ ਪਿੱਛੇ ਨਹੀਂ ਗਿਆ ਅਤੇ ਇਸ ਇੰਤਜ਼ਾਰ ਵਿੱਚ ਸੀ ਕਿ ਸ਼ਾਇਦ ਕਦੇ ਉਹ ਆਪਣੇ ਫੈਸਲੇ 'ਤੇ ਪਛਤਾਵੇ, ਪਰ ਮੈਨੂੰ ਕੀ ਪਤਾ ਸੀ ਕਿ ਪਛਤਾਉਣਾ ਤਾਂ ਮੈਨੂੰ ਪਵੇਗਾ।
ਪੂਰਾ ਇੱਕ ਹਫ਼ਤਾ ਬੀਤ ਗਿਆ। ਇੱਕ ਦਿਨ ਜਦੋਂ ਮੈਂ ਥੱਕਿਆ ਹਾਰਿਆ ਦਫ਼ਤਰ ਤੋਂ ਘਰ ਆਇਆ ਤਾਂ ਬੱਚੇ ਮੇਰੇ ਨਾਲ ਲਿਪਟ ਕੇ ਰੋਣ ਲੱਗੇ ਤੇ ਕਹਿਣ ਲੱਗੇ, ਪਾਪਾ, ਮਾਂ ਦੀ ਮੌਤ ਹੋ ਗਈ ਹੈ। ਇਹ ਖ਼ਬਰ ਸੁਣਦੇ ਹੀ ਮੇਰੀ ਧੜਕਣ ਜਿਵੇਂ ਰੁਕ ਗਈ ਹੋਵੇ। ਮੈਂ ਤੁਰੰਤ ਅੰਤਿਮ ਸੰਸਕਾਰ ਵੱਲ ਦੌੜ ਪਿਆ। ਬੱਚੇ ਵੀ ਮੇਰੇ ਨਾਲ ਸਨ। ਜਦੋਂ ਉੱਥੇ ਪਹੁੰਚਿਆ ਤਾਂ ਲੋਕ ਉਸ ਦੀਆਂ ਖੂਬ ਤਾਰੀਫ਼ਾਂ ਕਰ ਰਹੇ ਸਨ। ਪਰਮਾਤਮਾ ਦੇ ਨਾਮ ਦਾ ਜਾਪ ਚੱਲ ਰਿਹਾ ਸੀ। ਮੈਨੂੰ ਇਹ ਸਭ ਸੁਣ ਕੇ ਸ਼ੱਕ ਹੋਇਆ ਕਿ ਇਹ ਕਿਵੇਂ ਹੋ ਸਕਦਾ ਹੈ। ਮੈਂ ਉਸ ਨਾਲ ਬਹੁਤ ਮੁਹੱਬਤ ਕਰਦਾ ਸੀ। ਉਸ ਦੀ ਜੁਦਾਈ ਦਾ ਮੈਨੂੰ ਬੇਹੱਦ ਅਫ਼ਸੋਸ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਮੇਰੇ ਦਿਲ ਦੇ ਹਜ਼ਾਰਾਂ ਟੁਕੜੇ ਕਰ ਦਿੱਤੇ ਹੋਣ। ਪਰ ਮੇਰੇ ਮਨ ਵਿੱਚ ਇਹ ਗੱਲ ਵੀ ਸੀ, ਇੱਕ ਪਤੀ ਦੀ ਅਣਦੇਖੀ ਕਰਨ ਵਾਲੀ ਔਰਤ ਦੀਆਂ ਲੋਕ ਇੰਨੀਆਂ ਤਾਰੀਫ਼ਾਂ ਕਿਵੇਂ ਕਰ ਰਹੇ ਹਨ। ਅਚਾਨਕ ਮੈਂ ਹਰਜੋਤ ਨੂੰ ਆਖਰੀ ਵਾਰ ਦੇਖਣ ਲਈ ਕਦਮ ਵਧਾਏ। ਉਦੋਂ ਉੱਥੇ ਮੌਜੂਦ ਉਸ ਦੀ ਭਾਬੀ ਨੇ ਮੈਨੂੰ ਮੇਰੇ ਹੱਥ ਵਿੱਚ ਇੱਕ ਕਾਗਜ਼ ਦੇ ਦਿੱਤਾ। ਮੇਰੀ ਨਜ਼ਰ ਹਰਜੋਤ ਦੇ ਚਿਹਰੇ 'ਤੇ ਪਈ। ਉਹ ਪੂਰੀ ਤਰ੍ਹਾਂ ਪ੍ਰਕਾਸ਼ ਨਾਲ ਚਮਕ ਰਹੀ ਸੀ। ਉਸ ਦਾ ਚਿਹਰਾ ਬਹੁਤ ਰੌਸ਼ਨ ਅਤੇ ਸ਼ਾਂਤ ਲੱਗ ਰਿਹਾ ਸੀ। ਇਹ ਦੇਖ ਕੇ ਮੇਰਾ ਦਿਲ ਇੱਕਦਮ ਸਕੂਨ ਨਾਲ ਭਰ ਗਿਆ। ਜਿਵੇਂ ਹੀ ਮੈਂ ਉਹ ਕਾਗਜ਼ ਖੋਲ੍ਹਿਆ ਅਤੇ ਪੜ੍ਹਨਾ ਸ਼ੁਰੂ ਕੀਤਾ, ਉਸ ਵਿੱਚ ਲਿਖਿਆ ਸੀ, ਮੇਰੇ ਪਿਆਰੇ ਪਤੀ, ਜ਼ਿੰਦਗੀ ਦੀ ਇੱਕ ਕੌੜੀ ਹਕੀਕਤ ਦਾ ਮੈਨੂੰ ਅੱਜ ਹੀ ਪਤਾ ਲੱਗਿਆ ਹੈ। ਇਹ ਹਕੀਕਤ ਇੰਨੀ ਦਰਦਨਾਕ ਹੈ ਕਿ ਚਾਹ ਕੇ ਵੀ ਮੈਂ ਇਸ ਨੂੰ ਝੁਠਲਾ ਨਹੀਂ ਸਕਦੀ। ਡਾਕਟਰ ਨੇ ਮੈਨੂੰ ਇੱਕ ਅਜਿਹੀ ਬਿਮਾਰੀ ਬਾਰੇ ਦੱਸਿਆ ਹੈ ਜੋ ਇੱਕ ਵਾਇਰਸ ਵਾਂਗ ਫੈਲਦੀ ਹੈ ਅਤੇ ਇਨਸਾਨੀ ਸਰੀਰ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੀ ਹੈ। ਇਹ ਬਿਮਾਰੀ ਹਜ਼ਾਰਾਂ ਵਿੱਚੋਂ ਕਿਸੇ ਇੱਕ ਨੂੰ ਹੁੰਦੀ ਹੈ ਅਤੇ ਜਿਸ ਨੂੰ ਹੁੰਦੀ ਹੈ ਉਸ ਦਾ ਪੂਰਾ ਘਰ ਵੀ ਇਸ ਦੀ ਲਪੇਟ ਵਿੱਚ ਆ ਸਕਦਾ ਹੈ। ਇੱਥੋਂ ਤੱਕ ਕਿ ਮੌਤ ਵੀ ਹੋ ਸਕਦੀ ਹੈ। ਜਦੋਂ ਮੈਨੂੰ ਇਸ ਬਿਮਾਰੀ ਦਾ ਪਤਾ ਲੱਗਿਆ ਤਾਂ ਮੈਂ ਜਾਣ ਬੁੱਝ ਕੇ ਤੁਹਾਡੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਤਾਂ ਜੋ ਮੈਂ ਖੁਦ ਨੂੰ ਤੁਹਾਡੇ ਤੋਂ ਵੱਖ ਕਰ ਸਕਾਂ। ਤੁਹਾਡੀ ਅਤੇ ਬੱਚਿਆਂ ਦੀ ਜ਼ਿੰਦਗੀ ਮੈਨੂੰ ਬਹੁਤ ਅਜੀਜ਼ ਸੀ। ਮੈਂ ਤੁਹਾਡੇ ਨਾਲ ਕਦੇ ਨਫ਼ਰਤ ਨਹੀਂ ਕੀਤੀ ਅਤੇ ਨਾ ਹੀ ਮੇਰੀ ਜ਼ਿੰਦਗੀ ਵਿੱਚ ਕੋਈ ਅਜਿਹਾ ਦੂਜਾ ਮਰਦ ਸੀ ਜਿਸ ਲਈ ਮੈਂ ਤੁਹਾਨੂੰ ਛੱਡਿਆ। ਬਸ ਇਹੀ ਬਿਮਾਰੀ ਹੀ ਸੀ ਜਿਸ ਨੇ ਸਾਨੂੰ ਜੁਦਾ ਕਰ ਦਿੱਤਾ। ਡਾਕਟਰ ਨੇ ਦੱਸਿਆ ਕਿ ਜਿਵੇਂ-ਜਿਵੇਂ ਸਮਾਂ ਬੀਤੇਗਾ, ਇਹ ਬਿਮਾਰੀ ਫੈਲਦੀ ਜਾਵੇਗੀ। ਇੱਕ ਮਹੀਨਾ ਬੀਤਦੇ ਹੀ ਘਰ ਦੇ ਬਾਕੀ ਲੋਕ ਵੀ ਇਸ ਦੀ ਲਪੇਟ ਵਿੱਚ ਆ ਸਕਦੇ ਹਨ। ਇਸ ਬਿਮਾਰੀ ਦਾ ਹੁਣ ਤੱਕ ਦੁਨੀਆ ਵਿੱਚ ਕੋਈ ਇਲਾਜ ਨਹੀਂ ਹੈ। ਇਸ ਵਿੱਚ ਸਭ ਤੋਂ ਪਹਿਲਾਂ ਇਨਸਾਨ ਦੀ ਚਮੜੀ ਝੜਨ ਲੱਗਦੀ ਹੈ, ਫਿਰ ਉਸ ਦਾ ਮਾਸ ਸੜਨ ਲੱਗਦਾ ਹੈ ਅਤੇ ਉਸ ਵਿੱਚ ਕੀੜੇ ਪੈ ਜਾਂਦੇ ਹਨ। ਇਹ ਸੰਕਰਮਣ ਦੂਜਿਆਂ ਤੱਕ ਵੀ ਫੈਲ ਸਕਦਾ ਹੈ। ਇਸੇ ਵਜ੍ਹਾ ਕਰਕੇ ਮੈਂ ਤੁਹਾਡੇ ਤੋਂ ਤਲਾਕ ਲੈ ਕੇ ਇਹ ਵੀਰਾਨ ਜੰਗਲ ਵਿੱਚ ਇੱਕ ਝੌਂਪੜੀ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਉੱਥੇ ਹੀ ਮੇਰੀ ਮੌਤ ਹੋ ਗਈ। ਮੈਨੂੰ ਪੂਰਾ ਯਕੀਨ ਹੈ ਕਿ ਮੇਰੀ ਮੌਤ ਤੋਂ ਬਾਅਦ ਇਹ ਖ਼ਤ ਤੁਹਾਨੂੰ ਮਿਲੇਗਾ। ਮੈਨੂੰ ਮਾਫ਼ ਕਰ ਦੇਣਾ। ਜਿੰਨੀਆਂ ਵੀ ਤਕਲੀਫ਼ਾਂ ਮੈਂ ਤੁਹਾਨੂੰ ਦਿੱਤੀਆਂ, ਉਹਨਾਂ ਦਾ ਮੈਨੂੰ ਬਹੁਤ ਅਫ਼ਸੋਸ ਹੈ। ਮੈਨੂੰ ਨਹੀਂ ਪਤਾ ਕਿ ਇਹ ਤਕਲੀਫ਼ਾਂ ਤੁਹਾਨੂੰ ਕਿੰਨਾ ਸਮਾਂ ਮਹਿਸੂਸ ਹੁੰਦੀਆਂ ਰਹਿਣਗੀਆਂ, ਪਰ ਮੇਰੀ ਦਿਲੋਂ ਦੁਆ ਹੈ ਕਿ ਪਰਮਾਤਮਾ ਇਹਨਾਂ ਦਾ ਸਮਾਂ ਘਟਾਵੇ ਅਤੇ ਮੈਂ ਜਲਦੀ ਇਸ ਦੁਨੀਆ ਤੋਂ ਚਲੀ ਜਾਵਾਂ। ਤੁਹਾਡੇ ਤੋਂ ਦੂਰ ਹੋਏ ਅੱਜ ਤੀਜਾ ਦਿਨ ਹੈ ਅਤੇ ਮੈਂ ਇਹ ਖ਼ਤ ਲਿਖ ਰਹੀ ਹਾਂ। ਉਮੀਦ ਹੈ ਕਿ ਤੁਹਾਨੂੰ ਮਿਲ ਜਾਵੇਗਾ ਅਤੇ ਤੁਸੀਂ ਮੈਨੂੰ ਮਾਫ਼ ਕਰ ਦਿਓਗੇ। ਇਹ ਖ਼ਤ ਪੜ੍ਹਦੇ ਹੀ ਮੈਂ ਜ਼ੋਰ-ਜ਼ੋਰ ਨਾਲ ਰੋਣ ਲੱਗ ਪਿਆ। ਮੇਰੀ ਆਵਾਜ਼ ਸੁਣ ਕੇ ਸਾਰੇ ਲੋਕ ਇਕੱਠੇ ਹੋ ਗਏ ਅਤੇ ਜਦੋਂ ਉਹਨਾਂ ਨੇ ਦੇਖਿਆ ਕਿ ਮੈਂ ਆਪਣੀ ਪਤਨੀ ਦੀ ਮ੍ਰਿਤਕ ਦੇਹ 'ਤੇ ਸਿਰ ਰੱਖ ਕੇ ਰੋ ਰਿਹਾ ਹਾਂ ਤਾਂ ਉਹਨਾਂ ਨੇ ਸਾਡੀ ਕਿਸਮਤ 'ਤੇ ਅਫ਼ਸੋਸ ਕੀਤਾ।
ਜਦੋਂ ਮੈਂ ਆਪਣੇ ਬੱਚਿਆਂ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਰੋਣ ਲੱਗੇ। ਉਹ ਕਹਿਣ ਲੱਗੇ, ਮਾਂ ਨੇ ਸਾਡੇ ਸਭ ਦੀ ਜ਼ਿੰਦਗੀ ਬਚਾਉਣ ਲਈ ਖੁਦ ਨੂੰ ਸਾਡੇ ਤੋਂ ਜੁਦਾ ਕਰ ਲਿਆ, ਆਪਣੀ ਸੇਵਾ ਦਾ ਸਾਨੂੰ ਮੌਕਾ ਤੱਕ ਨਹੀਂ ਦਿੱਤਾ ਅਤੇ ਇੱਕ ਵਾਰ ਫਿਰ ਸਾਡੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਕਾਸ਼ ਉਹ ਸਾਨੂੰ ਦੱਸ ਦਿੰਦੀ ਤਾਂ ਅਸੀਂ ਉਸ ਦਾ ਇਲਾਜ ਕਰਵਾ ਸਕਦੇ। ਅਸੀਂ ਹੀ ਬੇਖਬਰ ਸੀ ਜੋ ਉਸ ਦੀ ਹਾਲਤ ਦੇਖ ਕੇ ਅੰਦਾਜ਼ਾ ਨਾ ਲਗਾ ਸਕੇ ਕਿ ਉਹ ਕਿਸ ਦਰਦ ਵਿੱਚੋਂ ਗੁਜ਼ਰ ਰਹੀ ਸੀ। ਉਦੋਂ ਮੈਨੂੰ ਸਮਝ ਆਇਆ ਕਿ ਮੇਰੀ ਪਤਨੀ ਜੋ ਮੈਨੂੰ ਨਾਰਾਜ਼ ਕਰਕੇ ਗਈ ਸੀ, ਅਸਲ ਵਿੱਚ ਉਸਨੇ ਮੇਰੇ ਅਤੇ ਸਾਡੇ ਬੱਚਿਆਂ ਦੀ ਜ਼ਿੰਦਗੀ 'ਤੇ ਬਹੁਤ ਵੱਡਾ ਉਪਕਾਰ ਕੀਤਾ। ਇਸੇ ਉਪਕਾਰ ਦੀ ਬਦੌਲਤ ਪਰਮਾਤਮਾ ਨੇ ਉਸ ਦਾ ਨਾਮ ਮੁਹੱਬਤ ਨਾਲ ਯਾਦ ਕੀਤੇ ਜਾਣ ਵਾਲਿਆਂ ਵਿੱਚੋਂ ਸ਼ਾਮਲ ਕਰ ਦਿੱਤਾ। ਹੁਣ ਮੈਂ ਰੋਜ਼ ਉਸ ਦੀ ਕਬਰ 'ਤੇ ਜਾਂਦਾ ਹਾਂ, ਤਾਜ਼ੇ ਫੁੱਲ ਰੱਖਦਾ ਹਾਂ, ਉਸ ਨਾਲ ਢੇਰ ਸਾਰੀਆਂ ਗੱਲਾਂ ਕਰਦਾ ਹਾਂ ਅਤੇ ਕਹਿੰਦਾ ਹਾਂ ਕਿ ਭਾਵੇਂ ਉਹ ਇਸ ਦੁਨੀਆ ਤੋਂ ਜਾ ਚੁੱਕੀ ਹੈ, ਪਰ ਮੈਂ ਸਵਰਗ ਵਿੱਚ ਉਸ ਦਾ ਇੰਤਜ਼ਾਰ ਕਰਾਂਗਾ। ਅਸੀਂ ਦੋਵੇਂ ਸਵਰਗ ਦੇ ਸਾਥੀ ਬਣਾਂਗੇ। ਦੁਨੀਆ ਵਿੱਚ ਤੀਹ ਸਾਲ ਇਕੱਠੇ ਬਿਤਾਉਣ ਤੋਂ ਬਾਅਦ ਉਸ ਤੋਂ ਜੁਦਾ ਹੋਣ ਦਾ ਖਿਆਲ ਵੀ ਮੇਰੀ ਰੂਹ ਨੂੰ ਬੇਚੈਨ ਕਰ ਦਿੰਦਾ ਹੈ। ਹੁਣ ਮੈਂ ਮੌਤ ਦਾ ਇੰਤਜ਼ਾਰ ਕਰ ਰਿਹਾ ਹਾਂ। ਜ਼ਿੰਦਗੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਚੁੱਕਿਆ ਹਾਂ। ਹੁਣ ਸਿਰਫ ਆਪਣੀ ਪਤਨੀ ਕੋਲ ਜਾਣ ਦਾ ਇੰਤਜ਼ਾਰ ਹੈ, ਉਸ ਪਤਨੀ ਕੋਲ ਜਿਸ ਨੇ ਸਾਡੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਅਤੇ ਸਾਨੂੰ ਕਦੇ ਇਹ ਅਹਿਸਾਸ ਤੱਕ ਨਹੀਂ ਹੋਣ ਦਿੱਤਾ। ਪਰਮਾਤਮਾ ਮੇਰੀ ਪਤਨੀ ਨੂੰ ਸਵਰਗ ਵਿੱਚ ਉੱਚਾ ਸਥਾਨ ਪ੍ਰਦਾਨ ਕਰੇ। ਸੋ ਦੋਸਤੋ, ਇਹ ਸੀ ਭਾਵੁਕ ਕਰ ਦੇਣ ਵਾਲੀ ਕਹਾਣੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚਾ ਪਿਆਰ ਨਿਰਸਵਾਰਥ ਹੁੰਦਾ ਹੈ, ਜੋ ਆਪਣੇ ਪਿਆਰਿਆਂ ਦੀ ਭਲਾਈ ਲਈ ਹਰ ਤਿਆਗ ਕਰਨ ਲਈ ਤਿਆਰ ਹੁੰਦਾ ਹੈ। ਕਿਸੇ ਦੀ ਕੁਰਬਾਨੀ ਅਤੇ ਪਿਆਰ ਨੂੰ ਸਮੇਂ ਸਿਰ ਸਮਝਣਾ ਅਤੇ ਸਹਾਰਨਾ ਜ਼ਰੂਰੀ ਹੈ, ਕਿਉਂਕਿ ਅਕਸਰ ਅਸੀਂ ਆਪਣਿਆਂ ਦੇ ਜਜ਼ਬਾਤ ਅਤੇ ਦਰਦ ਨੂੰ ਉਦੋਂ ਸਮਝ ਪਾਉਂਦੇ ਹਾਂ ਜਦੋਂ ਉਹ ਸਾਡੇ ਨਾਲ ਨਹੀਂ ਹੁੰਦੇ। ਨਾਲ ਹੀ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਪਿਆਰ ਅਮਰ ਹੁੰਦਾ ਹੈ, ਉਹ ਮੌਤ ਦੇ ਬਾਅਦ ਵੀ ਜਿਉਂਦਾ ਰਹਿੰਦਾ ਹੈ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਇਸ ਤਰ੍ਹਾਂ ਦੀ ਹੀ ਪਰਿਵਾਰਕ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।